ਜੈਸਮੀਨ ਨੇ ਲੈਣਾ ਹੈ ਜੀ ਫਰਿੱਜ, ਤੇ ਉਹ ਪਹੁੰਚੇ ਹੋਏ ਆ ਇਸ ਸਮੇਂ ਬਖਤਾਵਰ ਮੱਲ ਵਾਲਿਆਂ ਦੇ, ਇਲੈਕਟ੍ਰੋਨਿਕ ਵਾਲਿਆਂ ਦੇ। ਤੇ ਉਰੇ ਫਰਿੱਜ ਪਏ ਆ ਭਾਂਤ ਭਾਂਤ ਦੇ, ਰੇਟ ਹੈਗੇ ਬਹੁਤ ਹਾਈ ਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਸਾਡੇ ਵੀਰ ਭਾਈ, ਬਜ਼ੁਰਗ, ਬੱਚੇ, ਬੀਬੀਆਂ, ਭੈਣਾਂ ਇਸ ਸਮੇਂ ਵੀਡੀਓ ਨੂੰ ਦੇਖ ਰਹੀਆਂ, ਦਾਤਾ ਮੇਰੇ ਸਭ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ, ਖੁਸ਼ੀਆਂ ਦਈ ਸਾਰਿਆਂ ਨੂੰ ਇਹ, ਤੇ ਜਿਹੜੀਆਂ ਇਹਨਾਂ ਦੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਹੈਗੀਆਂ ਸਾਰਿਆਂ ਦੀਆਂ ਪੂਰੀਆਂ ਕਰਦੀ ਮੇਰੇ ਮਾਲਕ ਸੱਚਾ ਪਾਤਸ਼ਾਹ। ਪੋਲਟਰੀ ਫਾਰਮ ਦਾ ਕੰਮ ਆ ਜੀ, ਆਪਾਂ ਤੁਹਾਨੂੰ ਪਤਾ ਸ਼ੁਰੂ ਲੱਗੇ ਹੋਏ ਆ ਕਰਨ। ਜਲਦ ਹੀ ਉਮੀਦ ਹੈ ਉਸ ਅਕਾਲ ਪੁਰਖ ਦੀ ਜੇ ਮਿਹਰ ਹੋਈ ਵੀ ਹਾਂ ਭਾਈ ਇਹ ਕਾਰੋਬਾਰ ਸ਼ੁਰੂ ਹੋ ਜਾਵੇ ਤਾਂ ਛੇਤੀ ਸ਼ੁਰੂ ਹੋ ਜੂ, ਜੇ ਹੋਰ ਲੱਗਦਾ ਹਾਲ ਥੋੜ੍ਹਾ ਟਾਈਮ ਲੱਗੂ, ਜਿੱਕਣਾ ਉਹਦੀ ਰਜ਼ਾ ਉੱਕਣਾ ਹੀ ਹੋਣਾ, ਉਹਦੇ ਹੁਕਮ ਤੇ ਬਗੈਰ ਤਾਂ ਪੱਤਾ ਨਹੀਂ ਹਿੱਲਦਾ। ਤਾਂ ਅੱਜ ਸੰਡੇ ਸੀਗਾ ਤੇ ਸੰਡੇ ਵਾਲੇ ਦਿਨ ਅੱਜ ਸੁਦਾਗਰ ਛੋਟਾ ਵੀਰ ਮੇਰਾ ਇਹ ਫਰੀ ਸੀਗਾ ਘਰਾਂ ਅੱਜ, ਤੇ ਇਹਦਾ ਕੰਮ ਹੈ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਐਜ਼ ਏ ਬਿਜਲੀ ਦੀ ਫਿਟਿੰਗ ਵਗੈਰਾ ਕਰਨਾ, ਮੋਟਰਾਂ ਬੰਨਣੀਆਂ, ਮਤਲਬ ਇਲੈਕਟ੍ਰੀਸ਼ਨ ਨਾਲ ਸੰਬੰਧਿਤ ਹੈਗਾ ਇਹ। ਤਾਂ ਬੈਠੇ ਬੈਠੇ ਦਿਮਾਗ ਦੇ ਵਿੱਚ ਸੁੱਝਿਆ ਵੀ ਯਾਰ ਉੱਥੇ ਲਾਈਟਾਂ ਲੂਟਾਂ ਦਾ ਪ੍ਰਬੰਧ ਜਿਹਾ ਵੀ ਕਰ ਲਈਏ ਜੇ। ਫਿਰ ਮੈਂ ਇਹਨੂੰ ਕਾਲ ਕੀਤੀ ਤੇ ਇਹਨੇ ਮੈਨੂੰ ਕਿਹਾ, ਕਹਿੰਦਾ ਬਾਈ ਮੇਰਾ ਥੋੜ੍ਹਾ ਜਿਹਾ ਛੋਟਾ ਜਿਹਾ ਕੰਮ ਹੈ ਇੱਕ ਘਰ ਦੇ ਵਿੱਚ, ਮੈਂ ਨਿਬੇੜ ਲਵਾਂ ਵੀ ਇੱਕ ਘੰਟੇ ਕੁ ਤੱਕ। ਫਿਰ ਇਹਦਾ ਘੰਟਾ ਪੂਰਾ ਕਰਨ ਤੋਂ ਬਾਅਦ ਵਿੱਚ ਇਹਨੂੰ ਚੱਕ ਲਿਆਇਆ ਹੁਣ ਪੋਲਟਰੀ ਫਾਰਮ ਦੇ ਉੱਪਰ ਉਰੇ, ਤੇ ਇੱਥੇ ਪਹੁੰਚ ਗਿਆ। ਤੇ ਹੁਣ ਅਸੀਂ ਇੱਥੇ ਐਸਟੀਮੇਟ ਲਾਉਣਾ ਵੀ ਕਿੰਨੀ ਕੁ ਤਾਰ ਲੈ ਕੇ ਆਉਣੀ ਆ, ਕਿੰਨੀਆਂ ਕੁ ਸਾਡੀਆਂ ਲਾਈਟਾਂ ਜਾਂ ਐਲ ਈ ਡੀਆਂ ਲੱਗਣੀਆਂ, ਉਹ ਸਾਰਾ ਕੁਛ ਹੁਣ ਵਿਚਾਰ ਵਟਾਂਦਰਾ ਕਰਾਂਗੇ ਦੋਨੇ ਬ੍ਰਦਰ। ਫਿਰ ਦੇਖਦੇ ਹਾਂ ਵੀ ਅੱਜ ਦੀ ਡੇਟ, ਅੱਜ ਹੈ ਐਤਵਾਰ, ਜੇ ਤਾਂ ਕੋਈ ਦੁਕਾਨ ਖੁੱਲ੍ਹੀ ਹੋਈ ਕਾਲ ਕਰਕੇ ਪਤਾ ਕਰ ਲਾਂਗੇ, ਫਿਰ ਸਮਾਨ ਚੱਕ ਲਿਆਵਾਂਗੇ, ਨਹੀਂ ਤਾਂ ਫਿਰ ਇੱਕ ਅੱਧਾ ਦਿਨ ਫਿਰ ਇਹਨੂੰ ਅੱਧੀ ਦਿਨ ਦੀ ਛੁੱਟੀ ਕਰਵਾ ਕੇ ਇਹਦੇ ਉੱਥੇ ਤੋਂ ਫਿਰ ਅਸੀਂ ਦਿਨ ਦੇ ਵਿੱਚ ਝੱਟ ਮਾਰਾਂਗੇ। ਜੇ ਅੱਜ ਕਿਤੇ ਸਮਾਨ ਮਿਲ ਗਿਆ ਤਾਂ ਅੱਜ ਸ਼ਾਇਦ ਰਾਤ ਬਰਾਤ ਲਾ ਕੇ ਅਸੀਂ ਨਿਬੇੜ ਵੀ ਸਕਦੇ ਹਾਂ। ਮਿਲੋ ਜੀ ਸੁਦਾਗਰ ਸਿੰਘ।
ਬਾਈ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੂੰ
ਤੇ ਹੁਣ ਅਸੀਂ ਦੇਖਦੇ ਆ ਵੀ ਕਿਹੜੀ ਤਾਰ ਕਿੱਧਰ ਨੂੰ ਪੈਣੀ ਆ। ਬਿਜਲੀ ਬਾਰੇ ਜਿੰਨੀ ਕੁ ਨੌਲੇਜ ਮੈਨੂੰ ਵੀ ਹੈਗੀ ਆ, ਤੇ ਬਾਕੀ ਪੋਲਟਰੀ ਫਾਰਮ ਦੀ ਜਿਹੜੀ ਫਿਟਿੰਗ ਆ, ਹਾਂ, ਉਹਦਾ ਐਸਟੀਮੇਟ ਦੇਖਦੇ ਆ ਹੁਣ ਕਿੱਦਾਂ ਕਿਆ ਕੁਛ ਹੈਗਾ ਏ, ਤੇ ਹੁਣ ਲਾ ਕੇ ਦੇਖ ਲੈਂਦੇ ਆ ਬਾਕੀ।
ਹਾਂ, ਵੀ ਕਿਵੇਂ ਫਿਟਿੰਗ ਹੋਣੀ ਹੈ। ਹਾਂ, ਇਹ ਤਾਂ ਹੈ, ਬਿਲਕੁਲ ਬਿਲਕੁਲ ਬਿਲਕੁਲ।
ਤੇ ਹੁਣ ਗੱਲ ਇਹ ਆ ਵੀ
ਤੇ ਜਿਵੇਂ ਮੈਨੂੰ ਨਾ ਆਪਣਾ ਸਲੱਖ ਤੁਹਾਡਾ ਸਰਪੰਚ ਸਾਹਿਬ ਉਹ ਕੁਛ ਮੈਨੂੰ ਦੱਸ ਕੇ ਗਿਆ ਤਾ ਭੈਣੀ ਪਿੰਡ ਤੋਂ, ਉਹਨਾਂ ਦਾ ਪੋਲਟਰੀ ਫਾਰਮ ਦਾ ਕੰਮ ਕੀਤਾ, ਉਹ ਕਹਿੰਦਾ ਵੀ ਇੱਕ ਪੋਰਸ਼ਨ ਦੇ ਵਿੱਚ ਤੁਸੀਂ ਵੀ ਜਿਵੇਂ ਆਹ ਵਾਲਾ ਪੋਰਸ਼ਨ ਆ ਨਾ, ਇੱਥੇ ਤੋਂ ਇੱਥੇ ਤੱਕ ਆਹ, ਹਾਂ ਦੋਹੇ ਦੋਹੇ ਥੰਮਲਿਆਂ ਦੇ ਵਿੱਚ ਕਾਲੇ ਵਾਲਾ ਜਿਹੜਾ ਪੋਰਸ਼ਨ ਆ, ਵੀ ਇਹਦੇ ਵਿੱਚ ਇੱਥੇ ਤਾਂ ਸੈਂਟਰ ਦੇ ਵਿੱਚ ਬੱਲਬ ਲਵਾਓ ਇੱਕ, ਵੀ ਇੱਕ ਇੱਥੇ, ਠੀਕ ਆ, ਵੀ ਇਸੇ ਤਰ੍ਹਾਂ ਇੱਕ ਉਹ ਪਰਲੇ ਪਾਸੇ।
ਹਾਂ ਹਾਂ ਇੱਕ ਹਾਂ, ਮਤਲਬ ਥਮਲੇ ਤੋਂ ਇੱਧਰ ਉੱਧਰ ਲਾ ਲਓ, ਵਿਚਕਾਰ ਵਾਲਾ ਸੈਂਟਰ 'ਚ। ਹੂੰ ਤਿੰਨ ਹੋ ਗਏ ਆਪਣੇ ਕੋਲ।
ਇਹ ਮਤਲਬ ਇੱਕ ਪੋਰਸ਼ਨ ਦੇ ਵਿੱਚ ਮਤਲਬ ਕਹਿੰਦੇ ਤਿੰਨ ਲਵਾਓ ਤੇ ਤਿੰਨਾਂ ਦੀ ਸੁੱਚ ਆ ਤੁਹਾਡੀ ਉਹ ਮਤਲਬ ਥੰਮਲੇ ਤੇ ਹੋਣੀ ਚਾਹੀਦੀ ਆ, ਤਿੰਨ ਤਿੰਨ ਲਾਈਟਾਂ ਦੀ ਸੁੱਚ ਇੱਕ ਥੰਮਲੇ ਤੇ ਹੋਣੀ ਚਾਹੀਦੀ ਆ।
ਅੱਛਾ, ਮਤਲਬ ਆਪਣੇ ਕੋਲ ਹੈਗੇ ਆ ਫਿਰ ਇਹ ਚੌਦਾਂ ਚੌਦਾਂ ਦੀ ਬਜਾਏ ਮਤਲਬ ਚੌਦਾਂ ਘਰ ਆ ਗਏ, ਚੌਦਾਂ ਘਰ ਆ, ਮੈਂ ਗਿਣ ਲਿਆ ਉਹ ਥੰਮਲੇ ਤੋਂ
ਜਾਂ ਚੌਦਾਂ ਨਹੀਂ ਹੋਣੇ ਮੈਨੂੰ ਲੱਗਦਾ, ਚੌਦਾਂ ਹੋ ਗਏ ਜੀ। ਅੱਛਾ, ਆ ਕੇ ਮਾਰ ਲਈ ਗੱਲ ਹੈ ਫਿਰ ਤਾਂ।
ਚੌਦਾਂ,
ਇਹ ਬਾਰਾਂ ਕੁ ਫੁੱਟ ਦਾ ਇੱਕ ਉਹ ਹੈ,
ਬਾਰਾਂ ਫੁੱਟ ਦਾ ਹਿੱਕਾ। ਤੇ ਬਾਕੀ ਗੱਲ ਆ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ, ਤੇਰਾਂ ਥੰਮਲੇ ਆ, ਤੇਰਾਂ ਥੰਮਲੇ ਆ ਜਿਹੜੇ ਪੋਰਸ਼ਨ ਚੌਦਾਂ ਬਣਦੇ।
ਬਾਰਾਂ ਮੰਨ ਲਾ ਤੇਰਾਂ ਫੁੱਟ ਦਾ ਲੱਖ ਇੱਕ। ਨਹੀਂ ਫਿਰ ਤੂੰ ਗਲਤ ਆ ਯਾਰ,
ਨਹੀਂ ਮੰਨ ਲਓ ਹੁਣ
ਖੜ ਜਾ ਮੈਨੂੰ ਮੜ ਬਾਈ ਸਾਹਿਬ, ਗਲਤ ਆ ਤੂੰ ਕਿਤੇ ਨਾ ਕਿਤੇ। ਇਹ ਤੇਰਾਂ ਘਰ ਹੋ ਗਏ।
ਇਹ ਤੇਰਾਂ ਘਰ ਆ ਜੀ। ਹਾਂ, ਤੇਰਾਂ ਮਤਲਬ ਤੇਰਾਂ ਘਰ ਨਹੀਂ, ਚੌਦਾਂ ਘਰ ਆ, ਮਤਲਬ ਥੰਮਲੇ ਤੇਰਾਂ ਹੈ, ਥੰਮਲੇ ਤੇਰਾਂ ਹੈ,
ਹਾਂ ਨਹੀਂ, ਐਦਾਂ ਕਿੱਦਾਂ ਹੋ ਜੂ ਯਾਰ?
ਗਿਣ ਲਓ ਤੁਹਾਡੇ ਕੋਲ।
ਜੇ ਜਿੰਨੇ, ਸੁਣ ਮੇਰੀ ਗੱਲ, ਇੱਕ ਨੋਟ ਕਰਨੀ ਪੈਣੀ ਹੈ, ਜੇ ਚੌਦਾਂ ਘਰਾਂ ਤਾਂ ਪੰਦਰਾਂ ਥੰਮਲੇ ਹੋਣੇ ਚਾਹੀਦੇ ਆ, ਨਹੀਂ ਤੇਰਾਂ ਥੰਮਲਿਆਂ ਦੇ ਵਿੱਚ ਚੌਦਾਂ ਘਰ ਨਹੀਂ ਬਣ ਸਕਦੇ।
ਹਾਂ, ਮੇਰੀ ਗੱਲ ਸੁਣੋ, ਹੁਣ ਆਪਾਂ ਹੁਣ ਤਿੰਨ ਖਾਨਾਂ ਦਾ ਘਰ ਬਣਾਉਂਦੇ ਆ, ਖਾਣਾ ਤਿੰਨ, ਇੱਕ ਕਮਰੇ 'ਚ ਤਿੰਨ ਖਾਨ ਬਣਾਉਂਦੇ ਆ, ਉਹਦੇ 'ਚ ਗਾਡਰ ਦੋ ਪੈਂਦੇ ਆ,
ਹਾਂ, ਗਾਡਰ ਦੋ, ਜਿਹੜੀ ਦੋ ਕੰਧਾਂ ਆਲੇ ਦੁਆਲੇ ਵਾਲੀਆਂ
ਫਿਰ ਉਹ ਥੋੜ੍ਹੀ ਆਪਾਂ ਆਪਣੀ
ਹੈ ਕਿਹੜਾ ਇਹ ਥੋੜ੍ਹਾ ਦਾ ਵਧੀਆ।
ਨਹੀਂ। ਆਪ ਤੁਸੀਂ ਆਪਣੀ ਜਗ੍ਹਾ ਸਹੀ ਆ।
ਤਿੰਨ ਖਣ ਬਣਾਏ ਆ, ਇਹਦਾ ਮਤਲਬ ਗਾਡਰ ਚਾਰ ਪਏ ਉਹਦੇ ਵਿੱਚ, ਜੇ ਕੰਧਾਂ ਨੂੰ ਵੀ ਗਾਡਰ ਮੰਨੇ ਤੂੰ।
ਤਿੰਨ ਦੋ, ਹਾਂ ਚਾਰ ਹੋ ਗਏ ਨਾ, ਇੱਕ ਦੋ ਤਿੰਨ ਚਾਰ, ਚਾਰ ਹੋ ਗਏ, ਚਾਰ ਹੋ ਗਏ।
ਹਾਂ ਮੈਂ ਤਾਂ ਚਾਰ ਹੈ।
ਮੈਂ ਤੁਹਾਡੀ
ਹੁਣ ਤੇਰਾ ਹਿਸਾਬ ਉਹੀ ਹੈ, ਇਹਦੇ ਵਿੱਚ ਵੀ ਦੇਖ, ਇੱਕ ਤਾਂ ਥਮਲਾ ਉਹ ਜਿਹੜਾ ਜਿੱਥੇ ਮੇਰਾ ਦਰਵਾਜ਼ਾ ਏ ਉਹ ਥਮਲਾ ਹੀ ਤਾਂ
ਹਾਂ ਥਮਲਾ ਤਾਂ ਮੈਂ ਤੁਹਾਡੀ ਨਾਲ ਸਹਿਮਤ ਆ ਵੀ ਥਮਲਾ ਲਾਓ
ਇੱਕ ਐਂਡ ਵਾਲਾ ਨਹੀਂ ਗਿਣਿਆ ਤਾਂ ਜਿਹੜਾ ਉਹ ਸਿਰੇ ਪਰ ਹੈ।
ਲਾਸਟ ਵਾਲਾ।
ਹਾਂ, ਗਿਣ ਉਹਨੂੰ ਵਿੱਚ ਦੋ ਤਾਂ ਦਿਖਦਾ
ਮੈਂ ਨਹੀਂ, ਤੁਸੀਂ ਪੂਰਾ ਘਰ ਦੇ ਗਿਣਦੇ, ਮੈਂ ਹੁਣ ਗਿਣਦਾ ਜਿੱਥੇ ਸੁੱਚਾਂ ਲਾਉਣੀ ਆ,
ਤਾਂ ਸੁੱਚਾਂ ਵਾਲੇ ਪੁਆਇੰਟ ਗਿਣ ਲਏ।
ਸੁੱਚਾਂ ਵਾਲੇ ਬਣ ਗਣੇ ਮੈਂ।
ਹੁਣ ਫਿਰ ਹੋਰ ਕਰਦੇ ਹਾਂ ਆਪਾਂ ਇੱਕ ਨਾਲੇ ਹੋਰ।
ਹਾਂ,
ਉਹ ਤਾਂ ਸਰਪੰਚ ਦਾ ਮੈਨੂੰ ਕਹਿੰਦਾ ਵੀ ਕੱਲੇ ਕੱਲੇ ਥਮਲੇ ਪਰ ਲਾ ਲਈ।
ਥਮਲੇ ਪਰ ਕੱਲੇ ਕੱਲੇ ਕਾਹਨੂੰ ਲਾਉਂਦੇ?
ਮੈਂ ਮੈਂ ਹੋਰ ਸੁਣ ਮੇਰੇ ਵੀ ਇੱਕ ਇੱਕ ਇਹ ਥਮਲੇ ਪਰ ਜੇ ਆਪਾਂ ਮੰਨ ਲਓ ਵੀ ਪਲੱਗ ਲਾਉਂਦੇ ਆ, ਇੱਕ ਪਲੱਗ ਲਾ ਦਿੰਦੇ ਆ ਤੇ ਦੋ ਤਿੰਨ ਸੁੱਚਾਂ, ਇੱਕ ਪਲੱਗ ਦੋ ਤਿੰਨ ਸੁੱਚਾਂ, ਇਹ ਸੁੱਚ ਗੱਲ ਆਹ ਪੋਰਸ਼ਨ ਬਣ ਜਾਵੇ, ਇਹ ਸੁੱਚ ਗੱਲ ਆਹ ਪੋਰਸ਼ਨ ਬਣ ਜਾਵੇ ਤੇ ਇੱਕ ਜਿਹੜਾ ਪਲੱਗ ਹੋ ਗਿਆ, ਇੱਕ ਥਮਲਾ ਫੇਰ ਛੱਡ ਦੇ, ਅਗਲੇ ਵਿੱਚ ਫੇਰ ਦੋ ਦੀਆਂ ਲਾ ਦੇ।
ਹਾਂ ਹਾਂ, ਪਲੱਗ ਤਿੰਨ ਸੁੱਚਾਂ, ਇਹ ਸੁੱਚ ਆਹ ਪੋਰਸ਼ਨ ਬਣ ਜਾ ਸੁੱਚ ਲਾ। ਇਹ ਵੀ ਗੱਲ ਠੀਕ ਆ, ਇਹ ਵੀ ਗੱਲ ਠੀਕ ਆ। ਬਾਕੀ ਗੱਲ ਬਾਈ, ਜਿਹੜੇ ਵੀਡੀਓ ਦੇਖਣਗੇ ਨਾ, ਜਿਹਨੂੰ ਕਿਸੇ ਨੌਲੇਜ ਹੋ ਤਾਂ ਕਮੈਂਟ ਵਿੱਚ ਦੱਸ ਵੀ ਦਿਓ ਵੀ ਅਸੀਂ ਕਿਤੇ ਗਲਤ ਲੱਗਦੇ ਤਾਂ
ਹਾਂ, ਮੈਂ ਕਮੈਂਟ 'ਚ ਜੇ ਜੇ ਖਬਰੇ ਵੀਡੀ ਨਾ ਨਾ ਜੇ ਵੀਡੀਓ ਇਹ ਸਾਰੀ ਪੈ ਗਈ ਬਾਅਦ ਚ ਕਮੈਂਟ ਜਦ ਤਾਂ ਬਣੇ ਲੈਣਾ, ਸਾਡਾ ਬਣਾ ਹੀ ਦੇਣਾ ਸੀ ਕੰਮ।
ਨਹੀਂ। ਕਈ ਵਾਰੀ ਐ ਹੁੰਦਾ ਨਾ ਵੀ ਆਪਾਂ ਬਾਅਦ ਚ ਆਪਸ਼ਨ।
ਵੀਡੀਓ ਤੇ ਕੱਲ ਮੰਨ ਲੈ ਆਪਾਂ ਨੂੰ ਹੁਣ ਦੁਕਾਨ ਮਿਲ ਗਈ, ਆਪਾਂ ਚਿੰਬੜ ਗਏ, ਆਪਾਂ ਨੇ ਇਹਦਾ ਕੰਮ ਛੇੜ ਲਿਆ,
ਹਾਂ, ਆਪਾਂ ਜੇ ਸਮਾਨ ਆਪਾਂ ਸਮਾਨ ਲੈਣ ਜਾਣਾ ਨਾ, ਗੱਲ ਹੁਣ ਇਹ ਵੀ
ਆਪਾਂ ਨੇ ਨਿਬੇੜਤਾ। ਹਾਂ, ਜਦ ਤੱਕ ਵੀਡੀਓ ਕੱਲ ਛੁੱਟ ਜੂਗੀ ਇਹ।
ਆਪਾਂ ਨੇ ਸਮਾਨ ਲੈਣ ਜਾਣਾ, ਇੱਕ ਐਤਵਾਰ ਵੀ ਅੱਜ
ਚੱਲ ਹਾਂ, ਉਹ ਮਿਲ ਸਕਦਾ, ਕੋਈ ਬੜੀ ਗੱਲ ਨਹੀਂ, ਜੇ ਜੇ ਨੀਤਾਂ ਸਿੱਧੀਆਂ ਬਾਬੇ ਕੋਈ ਨਾ ਕੋਈ ਦੁਕਾਨ ਖੋਲੀ ਮਿਲੇ ਜਾਣੀ ਹੈ।
ਐਤਵਾਰ, ਹਾਂ ਹਨਾ, ਆਹ ਤਾਂ ਫਿਰ ਫੋਨ ਕਰਕੇ ਖਿਲਾ ਲਵਾਂਗੇ ਦੁਕਾਨ,
ਲੈ ਪਾਸ ਪਾਵਰਾਂ ਤਾਂ ਦੇਖ ਲੈ ਹੁਣ ਪੰਚ ਸਾਹਿਬ ਤੁਸੀਂ ਬਣੇ ਹੋਏ ਆ।
ਫੋਨ ਕਰਕੇ ਬਾਬਰਾ ਤਾਂ ਬਹੁਤ ਆਉਣ, ਬੰਦੇ ਨੂੰ ਲੈ ਕੇ ਦੇ ਦਾਂ ਸਮਾਨ ਉਰੇ ਵੀ ਪਹੁੰਚਾ ਦਊਗਾ।
ਤੇ ਹੁਣ ਮੈਨੂੰ ਇਹ ਦੱਸ, ਜਿਵੇਂ ਕਿ ਮੰਨ ਲਾ ਵੀ ਹੁਣ ਗਰਮੀਆਂ ਸ਼ੁਰੂ ਹੋਣੀਆਂ ਆਪਣੇ, ਗਰਮੀਆਂ ਤੇ ਬਾਅਦ ਵਿੱਚ ਸਰਦੀਆਂ ਵੀ ਆਉਣੀਆਂ।
ਹੂੰ ਹੂੰ।
ਸਰਦੀਆਂ ਦੇ ਵਿੱਚ ਮੰਨ ਲਾ ਜਿਵੇਂ ਜਦੋਂ ਛੋਟੇ ਚੂਚੇ ਹੋਣੇ ਆ ਤਾਂ ਪਹਿਲੇ ਤਿੰਨ ਚਾਰ ਘਰਾਂ ਦੇ ਵਿੱਚ ਉਹਨਾਂ ਨੂੰ ਹੀਟ ਦੇਣ ਵਾਸਤੇ ਹੈਲੋਜਨਾਂ ਵੀ ਲੱਗਣੀਆਂ ਕਿਤੇ ਕਿਤੇ।
ਫਿਰ ਉਹ ਤਾਰ ਹੈਵੀ ਬਣੀ ਆ।
ਕਿੰਨੀ ਹੈਵੀ? ਹਾਂ
ਹੈਲੋਜਨ ਮੰਨ ਕੇ ਚਲੋ ਵੀ ਪੰਜ ਸੌ ਵਾਟ ਜਾਂ ਹਜ਼ਾਰ ਵਾਟ ਦੀ ਆ, ਹਨਾ, ਹਜ਼ਾਰ।
ਹਾਂ, ਚੱਲ ਹਜ਼ਾਰ ਦੀਆਂ ਲਾ ਕੇ ਚੱਕ ਪੰਜ, ਮੰਨ ਲੈ ਮੰਨ ਲੈ ਵੀ ਆਪਾਂ ਗੱਲ ਕਰਦੇ ਲਾ ਤਾਂ ਨਹੀਂ ਦਿੱਤੀਆਂ, ਪਰ ਉਨੀ ਪਾਵਰ ਲੈ ਕੇ ਚੱਲੀਏ ਆਪਾਂ।
ਹਾਂ ਹਾਂ, ਉਨੀ ਪਾਵਰ ਲੈ ਕੇ ਚੱਲੀਏ, ਮੰਨ ਲਓ ਵੀ ਪੰਜ ਲਾਈਟਾਂ ਲਾ ਲੀਆਂ ਹਜ਼ਾਰ ਵਾਟ ਦੀਆਂ, ਇੱਕ ਇੱਕ ਪੰਜ ਹਜ਼ਾਰ ਵਾਟ ਹੋ ਗਏ।
ਹਾਂ ਹਾਂ
ਅ ਮੰਨ ਕੇ ਚਲੋ ਵੀ ਸਾਢੇ ਸੱਤ ਸੌ ਵਾਟ ਦੇ ਲਮਸਮ ਇੱਕ ਕਿਲੋ ਵਾਟ ਬਣਦਾ, ਹਨਾ, ਤੇ ਉਹਨੂੰ ਫਿਰ ਤਾਂ ਤਾਰ ਹੈਵੀ ਪੈਣੀ ਆ।
ਹਾਂ, ਠੀਕ ਹੈ। ਕਿੰਨੀ?
ਉਹਦੀ ਆਪਾਂ ਐਲੂਮੀਨੀਅਮ ਦੀ ਪਾ ਲੈਂਦੇ ਆ, ਜੇ ਸਿਰੇ ਤੱਕ ਲੈ ਕੇ ਜਾਣੀ ਆ ਉਹ ਤੇ ਆਪਾਂ ਜਮਾਟਾ ਲਾ ਜਾਂ ਜੇ ਕੋਪਰ ਦੀ ਮਹਿੰਗੀ ਪੈ ਜਾਣੀ ਬਹੁਤ।
ਹਾਂ, ਮੈਨੂੰ ਦੱਸ ਤਾਂ ਦੇ ਵੀ ਐਨ ਐਮ ਐਮ ਫਲਾਣਾ ਐਮ ਐਮ ਢਿਮਕਾ ਐਮ ਐਮ।
ਆਪਾਂ ਨੂੰ ਘੱਟ ਤੇ ਘੱਟ ਜ਼ਿਆਦਾ ਤਾਂ ਢਾਈ ਐਮ ਐਮ ਦੀ ਲੈਂਥ ਜ਼ਿਆਦਾ ਬਹੁਤ ਆ ਨਾ, ਉਹ ਤਾਂ ਲੈਂਥ ਬਹੁਤ ਆ, ਫਿਰ ਚਾਰ ਐਮ ਐਮ ਦੀ ਪਾ ਲਈ ਇੱਕ ਚਾਰ, ਉਹ ਡਬਲ ਜਾਣੀ ਫਿਰ ਹੋਰ ਚਾਰ ਐਮ ਐਮ ਜੇ ਹੈਲੋਜਨਾਂ ਲਾਉਣੀ ਆ।
ਅੱਛਾ, ਪੈਸਾ ਇੱਕ ਦਾ ਕਿਆ ਮਤਲਬ ਫਿਰ ਦੋਹੇ ਪਾ ਲੈ। ਹਾਂ ਹਾਂ,
ਜੇ ਮਤਲਬ ਆਮ ਐਲ ਈ ਡੀ ਬਲਬ ਤੇ ਬੱਲਮ ਪੱਖੀ ਲਾਉਣੇ ਆ, ਫਿਰ ਡੇਢ ਦੀ ਵੀ ਚੱਲ ਜੂਗੀ, ਢਾਈ ਦੀ ਵੀ ਚੱਲ ਜੂਗੀ।
ਮੈਂ ਤੇਰੀ ਗੱਲ ਇਹ ਮੰਨ ਗਿਆ।
ਹਾਂ, ਪਰ ਇਹ ਵੀ ਆ ਨਾਲ ਜਿੰਨੀ ਲਾਈਟ ਗਰਮ ਹੁੰਦੀ ਹੈ ਤਾਂ ਕਰਕੇ ਬੰਦਾ ਨੂੰ ਹਾਂ ਹਾਂ ਹੀਟ ਵੀ ਫੜਨੀ ਉਹਨੇ ਉਸ ਹਿਸਾਬ ਨਾਲ।
ਹੂੰ ਉਹਨੇ ਹਾਂ ਉਹਨੇ ਹੀਟ ਵੀ ਫੜਨੀ ਹੈ। ਵੀ ਇਹ ਇਹ ਇਹੀ ਗੱਲ ਮੈਂ ਤੈਨੂੰ ਕਹਿਣਾ, ਇੱਧਰ ਆ ਜਾ, ਇੱਧਰ ਨੂੰ ਮਾੜਾ ਮੈਂ ਮੂੰਹ ਪਰ ਚਾਨਣਾ ਜਿਹਾ ਵੱਜੀ ਜਾਂਦਾ।
ਅੱਛਾ,
ਹਾਂ, ਤੇ ਆਪਾਂ ਮਾੜੀ ਜਿਹੜੀ ਚਾਰ ਐਮ ਐਮ ਵਾਲੀ ਤਾਰ ਆ, ਕੁਛ ਆਈਡੀਆ ਕਿਆ ਹਿਸਾਬ ਕਿਤਾਬ ਹੋਊਗਾ ਉਹਦਾ?
ਉਹਦਾ ਹਿਸਾਬ ਕਿਤਾਬ ਮੰਨ ਕੇ ਚੱਲੋ ਵੀ ਰੋਲ ਹੋਊਗਾ ਪੈਂਤੀ ਸੌ ਦੇ ਲਮਸਮ।
ਇਹਦਾ ਮਤਲਬ ਆਪਾਂ ਨੂੰ ਲੁਧਿਆਣੇ ਜਾਣਾ ਪੈਣਾ।
ਲੁਧਿਆਣੇ ਨੂੰ ਹੁਣੇ ਚੱਲੀਏ,
ਅੱਜ ਐਤਵਾਰ ਲੁਧਿਆਣਾ ਖੁੱਲ੍ਹਾ ਨਹੀਂ ਹੋਊਗਾ।
ਖੁੱਲ੍ਹਾ ਹੋਊਗਾ।
ਪਰ ਹੁਣ ਤਾਂ ਆਹੀ ਓ ਰਹਿ ਗਿਆ, ਹੁਣ ਆਪਸ਼ਨ ਹੋਰ ਕਿਆ ਰਹਿ ਗਿਆ ਪਿੱਛੇ?
ਆਹੋ, ਫਿਰ ਫਿਰ ਤਾਂ ਆਹੀ ਆ, ਜੇ ਢਾਈ ਐਮ ਐਮ ਦੀ ਲੈਂਥ ਜ਼ਿਆਦਾ ਏ ਇੱਕ।
ਆਪਾਂ ਐਂ ਕਰੀਏ, ਪਹਿਲਾਂ ਮਿਲਾਈਏ ਹੁਣ ਸਰਪੰਚ ਨੂੰ ਫੋਨ, ਸਰਪੰਚ ਨੂੰ
ਹਾਂ, ਆਪਾਂ ਉੱਥੇ ਦੇਖ ਮੈਨੂੰ ਦੇਖਿਆ ਉਹਨਾਂ ਤੋਂ ਜ਼ਿਆਦਾ ਕਰੀ ਵੀ ਤਾਂ ਹੈਗੀ ਫਿਟ, ਮੈਂ ਉਹਨਾਂ ਦੀ ਵੀ ਮੈਂ ਹੀ ਕਰੀ ਆ।
ਫਿਰ ਆਪਾਂ ਮੇਰੀ ਗੱਲ ਤੁਹਾਨੂੰ ਕਰਦੇ ਹਾਂ। ਚੱਲ ਹੁਣ ਇੱਧਰ ਆਪਾਂ ਇੱਥੇ ਆਪਾਂ ਨੇ ਦੇਖ ਲਿਆ ਲੈਂਥ, ਤੈਨੂੰ ਪਤਾ ਲੱਗ ਗਿਆ ਲੈਂਥ ਦਾ ਪਤਾ ਲੱਗ ਗਿਆ।
ਅੱਛਾ, ਦੇਖ ਲਿਆ, ਠੀਕ ਆ। ਹਾਂ ਹਾਂ, ਚੌਦਾਂ ਹੋ ਗਏ, ਚੌਦਾਂ ਹੋ ਗਏ ਬਿਲਕੁਲ।
ਚੌਦਾਂ ਆਪਣੇ ਘਰ ਆ, ਇਹ ਚੌਦਾਂ ਆਪਣੇ ਘਰ ਆ ਨਾ। ਆਪਾਂ ਚੱਲਦੇ ਹਾਂ ਉੱਥੇ, ਸਰਪੰਚ ਨੂੰ ਕਰਦੇ ਹਾਂ ਫੋਨ, ਉਹਨੂੰ ਪੁੱਛਦੇ ਹਾਂ ਚੱਲ ਕੇ ਵੀ ਸਾਨੂੰ ਦੱਸ ਭਾਈ।
ਅੱਜ ਉਹ ਘਰੇ ਆ, ਅੱਜ ਉਹ ਘਰੇ ਆ ਸਰਪੰਚ ਸਾਹਿਬ।
ਹੈਂ, ਬਸ ਚੱਲ ਚੱਲੀਏ।
ਚਲੋ ਚੱਲੀਏ, ਉਹਨਾਂ ਦੇ ਅੱਜ ਬਾਪੂ ਦੀ ਬਰਸੀ ਦਾ ਕੋਈ ਹੈਗਾ ਮਹਾਰਾਜ ਪ੍ਰਕਾਸ਼ ਕੀਤਾ ਕੋਈ, ਚਲੋ ਚੱਲਦੇ ਆ।
ਅੱਛਾ, okay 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 okay, ਠੀਕ ਹੈ ਠੀਕ ਹੈ ਠੀਕ ਹੈ। ਪਹੁੰਚ ਗਏ ਜੀ ਆਪਾਂ ਇੱਥੇ। ਦੇਖਦੇ ਹਾਂ ਵੀ ਉਰੇ ਫਿਟਿੰਗ ਕਿਵੇਂ ਹੋਈ ਵੀ ਇਹਦੀ ਬਾਈ ਦੀ, ਕਿਉਂਕਿ ਜਿਹੜਾ ਪ- ਪੁਰਾਣੇ ਬੰਦਿਆਂ ਨੇ ਜਿਹੜਾ ਕੰਮ ਕੀਤਾ ਵਾ ਹੁੰਦਾ, ਫਿਰ ਉਹਦੇ ਤਜਰਬਾ ਵੱਖਰਾ ਹੁੰਦਾ। ਜੇ ਕੋਈ ਕਮੀ ਪੇਸ਼ੀ ਇਹਨੂੰ ਲੱਗਦੀ ਹੋਊਗੀ ਤਾਂ ਸਾਨੂੰ ਵੀ ਦੱਸ ਦੂਗਾ ਇਹ ਨਾਲ ਦੀ ਨਾਲੇ। ਦਾ ਧਿਆਨ ਰੱਖਣਾ ਤੁਸੀਂ। ਤੇ ਉੱਪਰ ਵਾਲੇ ਪੋਰਸ਼ਨ ਦੇ ਵਿੱਚ ਦੇਖਦੇ ਹਾਂ ਚੱਲ ਕੇ ਕਿਆ ਕੁਛ ਹੈਗਾ, ਕਿਵੇਂ ਦਾ ਪਲਾਨ ਆ ਸਾਰਾ। ਅੱਛਾ, ਮਿਲੋ ਜੀ ਸਰਪੰਚ ਸਾਹਿਬ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ, ਇਹ ਸਟੈਂਡ ਤੇ ਉੱਚੇ ਤੇ ਕੰਧ ਵਿੱਚ ਕਰੀ ਹੋਈ ਹੈ ਟੈਂਕੀ ਫਿੱਟ।
ਅੱਛਾ, ਜਿਹੜੀ ਆ ਉਹ ਹੈ ਨਾ, ਹਾਂ, ਜਿਹੜੀ ਉਦੋਂ ਦੱਸਦੇ ਤੇ ਤੁਸੀਂ, ਮੈਂ ਪੁੱਛੀ ਗਿਆ ਵੀ ਕਿਵੇਂ ਹੋਊਗੀ।
ਹੂੰ ਹੂੰ
ਅੱਛਾ, ਉਹ ਬਣਾਇਆ ਵਾ ਸਟੈਂਡ।
ਹੂੰ
ਇਹ ਆਲੇ ਦੁਆਲੇ ਨੂੰ ਫੁੱਲੀ ਜੀ ਕਾਹਤੇ ਹੋਈ ਆ ਉਹ ਟੈਂਕੀ? ਉਹ
ਪਤਾ ਨਹੀਂ, ਪਤਾ ਨਹੀਂ ਪਾਣੀ ਦੀ ਪ੍ਰੈਸ਼ਰ ਪਿਆ ਹੋਇਆ
ਪਾਣੀ ਦਾ ਪ੍ਰੈਸ਼ਰ ਥੱਲੇ ਥੱਲੇ ਵੀ ਲੱਗੀ ਮੈਨੂੰ ਉਦਣ, ਤੁਹਾਡੇ ਥੱਲੇ ਵਾਲੀ ਵੀ ਹੈ ਇਹ, ਹਨਾ, ਹੋ ਸਕਦਾ ਕੁਛ।
ਜਾਂ ਪਹਿਲਾਂ ਹੀ ਹੋਊਗੀਆਂ ਇਦਾਂ ਇਹ। ਹੂੰ
ਇਹਦੀ ਵੀ ਹੈ ਨਾ।
ਹੂੰ
ਅੱਛਾ, ਜਿਹੜੇ ਕੰਮ ਨੂੰ ਆਇਆ ਤੂੰ ਹੁਣ ਲਾਈਟ ਵਾਲਾ ਸਿਸਟਮ ਦੇਖ ਲਿਆ ਵੀ ਤਾਂ?
ਲਾਈਟਾਂ ਤੀਜੇ ਤੀਜੇ ਜਾਓ।
ਅੱਛਾ, ਤੀਜੇ 'ਚ ਆ?
ਹੂੰ
ਚਲੋ ਉਹ ਦਿਖਾਓ। ਇਹ ਜਿਹੜੇ ਕੰਮ ਆਇਆ ਵੀ ਪਹਿਲਾਂ ਹੱਲ ਉਹਦੇ ਪਰ।
ਇਹਦੇ 'ਚ ਐਲ ਈ ਡੀ ਬੱਲਬ ਜੇ ਲਾਏ ਤੇ ਆਹ ਦੂਏ ਆਹ ਜਿਹੜੇ ਪਾਰਕਿੰਗ ਲਾਈਟਾਂ ਜਿਹੀਆਂ ਤੇ ਕਾਮਯਾਬ ਵੀ ਨਹੀਂ ਹੋਈਆਂ ਇਹ।
ਹਾਂ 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 ਹਾਂ। ਅੱਛਾ, ਹਾਂ
ਹੂੰ
ਇਹ ਕੱਦ ਨਹੀਂ ਹੋਈਆਂ ਭਲਾ?
ਠੀਕ। ਦੱਸ,
ਪਤਾ ਨਹੀਂ ਹੁਣ ਗੱਭੇ ਇੱਕ ਬੱਲਬ ਬਾਅਦ ਦਾ ਸਾਈਡਾਂ ਪਰੇ ਲਾਈਆਂ ਦੀਆਂ।
ਨਹੀਂ ਯਾਰ,
ਯਾਨੀ ਹਰ ਪੋਰਸ਼ਨ ਦੇ ਵਿੱਚ ਤਿੰਨ ਤਿੰਨ ਪੀਸ ਕਰੇ ਵੇ ਤੁਸੀਂ ਵੀ।
ਇਹ ਇਹ ਵਧੀਆ ਘਟੀਆ ਦਾ ਵੀ ਚੱਕਰ ਹੁੰਦਾ ਜੀ।
ਹਾਂ, ਆਹ ਦੇਖੋ ਜੀ, ਆਹੋ ਸਕਦੀ ਆਹ ਝੜ ਗਈ ਉਹਦੇ ਤੇ।
ਹਾਂ, ਵਧੀਆ ਗੱਡੀ ਦਾ ਚੱਕਰ ਵੀ ਆ।
ਹੂੰ
ਸਾਡੇ ਇੱਕ ਲੱਗੀ ਹੋਈ ਹੈ ਦੋ ਹਜ਼ਾਰ ਚੌਦਾਂ ਦੀ, ਹੁਣ
ਅੱਛਾ,
ਉਹ ਫਿਰ ਇੱਥੇ ਲਗਾਤਾਰ ਬਲਦੀ ਰਹਿਣੀ ਯਾਰ, ਉਹ ਬਹੁਤ ਪੰਗੇ ਆ।
ਤੱਕ ਬਾਈ ਯਾਰ ਮੇਰੀ ਵੀ ਲਗਾਤਾਰ ਬਲਦੀ ਆ।
ਅੱਛਾ, ਠੀਕ ਹੈ,
ਹਾਂ ਹਾਂ, ਉਹ ਉਹ ਵਧੀਆ ਗੱਡੀ ਵੀ ਹੁੰਦਾ,
ਇਹ ਵੀ ਗੱਲ ਹੈਗੀ ਆ।
ਉਹ ਥੋੜੀ ਹੈਗਾ ਹੁਣ ਜਿਹੜੇ
ਦੇਖੀ ਬਚਾ ਕੇ
ਆਹ ਲਾਈਟਾਂ ਲੱਗੀਆਂ ਹੋਈਆਂ, ਆਹ ਰੌਲਾ
ਆ
ਇੱਥੇ ਦਾ ਤਾਂ ਮੈਨੂੰ ਲੱਗਦਾ ਬਚੇ ਬੁਚੇ ਪਾਏ ਨਹੀਂ ਹੈਗੇ ਹੈ।
ਨਾ ਪਾਏ ਆ। ਇਹ 'ਚ ਬਸ ਦੋ ਕੁ ਲਾਟ ਪੈਂਦੇ ਸਾਲ ਦੇ, ਤੇ ਨਾ ਜ਼ਿਆਦਾ ਠੰਡ ਵਾਲਾ ਨਾ ਜ਼ਿਆਦਾ ਗਰਮੀ ਵਾਲਾ।
ਅੱਛਾ, ਉੱਪਰ ਹਵਾ ਕਰਕੇ।
ਗਰਮੀ ਵਾਲਾ ਹੀਟ ਜ਼ਿਆਦਾ ਉੱਪਰ ਹੋ ਜਾਂਦੀ ਹੈ ਟੀਨਾਂ ਦੀ,
ਹਾਂ,
ਹੂੰ
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਠੰਡ ਵਿੱਚ ਸਰਦੀ ਜ਼ਿਆਦਾ ਹੁੰਦੀ ਹੈ ਨਾ ਫਿਰ।
ਹਾਂ,
ਹਵਾ ਬਹੁਤ ਆ ਫਿਰ ਉੱਪਰ।
ਹੂੰ, ਫਿਰ ਉੱਚਾ ਜ਼ਿਆਦਾ ਹਵਾ ਵੱਜ ਜਾਂਦੀ।
ਇਹ ਵੀ ਗੱਲ ਠੀਕ ਹੈ। ਚੱਲ ਇਹਨੇ ਹੁਣ ਉੱਪਰ ਢਕਿਆ ਹੋਇਆ ਹੈਗਾ ਉੱਦਾਂ।
ਹੂੰ, ਜਾਣੀ ਇਹਦਾ ਇਹਦਾ ਵੀ ਫਾਇਦਾ ਹੈ ਛੱਤ ਦਾ ਥੱਲੇ ਵਾਲੇ ਨੂੰ ਵੀ, ਨਾ ਗਰਮੀ ਬਹੁਤੀ ਹੇਠਾਂ ਵਾਲੇ ਸਾਈਡਾਂ ਪਰ ਗਰਮੀ ਨਹੀਂ ਜਾਂਦੀ।
ਹਾਂ, ਇਹਨੂੰ ਇਹਨੂੰ ਫਰਕ ਇਹਨੂੰ ਫਰਕ ਪੈਂਦਾ।
ਹਾਂ।
ਤੇ ਕਿੱਥੇ ਕਿਹੜੀਆਂ ਲਾਈਟਾਂ ਜਿਹੜੀ ਦੇਖਣ ਆਏ ਅਸੀਂ?
ਆ ਬੈਟਰ
ਅੱਛਾ, ਆਹ ਲੱਗੀ ਹੋਈ ਆ ਹਨਾ।
ਹੂੰ
ਬੈਟਨੇ ਇਹਨੂੰ ਬੈਟਨੇ ਕਹਿੰਦੇ ਆ।
ਇਹ ਹੈ ਤਾਂ ਬਹੁਤ ਵੱਡੀਆਂ ਇਹ।
ਹਾਂ।
ਲੈ ਇਹਦਾ ਪ- ਚਾਨਣਾ ਬਹੁਤ ਤਕੜਾ ਇਹਦਾ ਹੈ।
ਹੂੰ, ਚੱਲਣਾ ਦੇਖਦਾ ਮੈਂ ਮਾਰ ਦੀ ਛੱਡੀ ਵੀ ਥੱਲੇ ਤੇ
ਹਾਂ, ਨਹੀਂ ਥੱਲੇ ਤੇ ਛੱਡੀ ਵੀ ਨਹੀਂ ਹੈਗੀ। ਠੀਕ ਹੈ,
ਬੰਦ ਆ।
ਛੇ ਅਠਾਰਾਂ
ਉਹ ਲੱਗੀਆਂ ਵੀ ਆ। ਉਹ ਠੀਕ ਆ ਉਦਾਂ ਐਨ ਵੀ ਚਾਨਣਾ ਫੁੱਲ ਹੁੰਦਾ ਇਹਦਾ ਹੈ।
ਹਾਂ, ਜਾਣਾ ਬਹੁਤ ਆ।
ਬੈਟਨ ਮਤਲਬ ਦੀ ਹੋਣੀ ਆ ਇਹ ਵੀਹ ਕੁ ਵਾਟ ਦੀ ਤਾਂ ਹੋਣੀ ਆ, ਵੀਹ ਕੁ ਵਾਟ ਦੀ ਹੋਣੀ ਸ਼ਾਇਦ ਇਹ।
ਹੂੰ
ਉਹ ਵਾਟ ਦੇ ਹਿਸਾਬ ਨਾਲ ਆਉਂਦੀ ਆ।
ਹੂੰ ਇਹ ਤਾਂ ਇੱਕ ਖਾਨੇ ਦੇ ਵਿੱਚ ਆ ਦੇਖ ਉਰੇ ਹੈ ਨਹੀਂ, ਐਸੇ ਤੱਕ ਚੱਲਣ ਦਿੰਦੀ ਹੈ ਇਹ।
ਅੱਛਾ,
ਹੂੰ, ਉੱਧਰ ਵੀ ਇੱਕ ਇੱਕ ਛੱਡ ਕੇ ਉੱਧਰ ਵੀ ਨਹੀਂ ਹੈ।
ਹਾਂ, ਇੱਕ ਇੱਕ ਛੱਡ ਕੇ ਲੱਗੀ ਵੀ ਹੈ।
ਉਹ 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 ਤੇਰੀ ਲੱਗੀ ਜੀ, ਉਹਦਾ ਚੱਲਣਾ ਇੱਧਰ ਤੱਕ ਵੀ ਆਉਂਦਾ ਹੈ।
ਹਾਂ,
ਹੂੰ ਇਹਦਾ ਪੈਟਰਨ ਤਾਂ ਇਹ ਹੋ ਸਕਦਾ ਵੀ ਜਿਵੇਂ ਇੱਕ ਆਹ ਖਾਨਾ ਆਹ ਖਾਨਾ ਛੱਡ ਕੇ ਇਹ ਕਵਰ ਕਰਦਾ, ਉਹ ਖਾਨਾ ਇੱਕ ਇੱਕ ਛੱਡ ਕੇ।
ਹੂੰ, ਇੱਥੇ ਗੱਭੇ ਵੀ ਇਹ ਉਰੇ ਤਾਂ ਕਵਰ ਕਰ ਦੂਗੇ।
ਜਾਂ ਫਿਰ ਇਹਨੂੰ ਅੱਧੀ ਅੱਧੀਆਂ ਲਈ ਵੀ ਛੋਟੀਆਂ ਵੀ ਆ ਜਾਂਦੀਆਂ ਹੈ ਤੇ।
ਹਾਂ, ਕਵਰ।
ਹਾਂ ਹਾਂ, ਛੋਟੀ ਪੈ ਜਾਂਦੀ ਹੈ
ਹਾਂ, ਛੋਟੀਆਂ ਲਾ ਲਈਏ, ਛੋਟੇ ਲਾਉਣੀ ਜੀ, ਸਾਰੇ ਖਾਨੇ ਚ ਲਾਉਣੀ, ਛੋਟੀਆਂ ਲਾ ਲਈਏ।
ਹੂੰ, ਛੋਟੀ ਵੀ ਠੀਕ। ਹੂੰ,
ਵੈਸੇ। ਲਾ- ਇਹੀ ਲਾਵੇ ਜਿਵੇਂ ਗਰਮੀ ਦੇ ਵਿੱਚ ਜ਼ਿਆਦਾ ਲਾਈਟਾਂ ਬਾਲਤੀ ਆਪਾਂ, ਮੰਨ ਲਓ ਸੌ ਸੌ ਵਾਟ ਦੇ ਬੱਲਬ ਲਾ ਕੇ ਹੋਰ ਲਾ ਲਏ, ਇਹ ਇਹਨਾਂ ਨੇ ਹੀਟ ਨਹੀਂ ਨਾ ਕਰਨੀ।
ਇਹਨਾਂ ਨੇ ਹੀਟ ਨਹੀਂ ਕਰਨੀ। ਹਾਂ।
ਇਹਨਾਂ ਨੇ ਹੀਟ ਨਹੀਂ ਕਰਨੀ, ਗਰਮੀ 'ਚ ਠੀਕ ਆ ਇਹ। ਸਰਦੀ ਤਾਂ ਆਪਾਂ ਬਸ ਲਾਉਣੇ ਹੁੰਦੇ ਆ ਜਿਵੇਂ ਉਹਦੇ ਖਾਤਰ, ਹੀਟ ਖਾਤਰ ਉਹਨਾਂ ਨੂੰ।
ਹੂੰ, ਉਹ ਤਾਂ ਕਰਨੀ ਪੈਂਦਾ ਫਿਰ, ਇਹ ਤਾਂ ਹੈ ਗੱਲ।
ਹੂੰ।
ਚਲੋ ਬਣ ਗਈ ਹੁਣ, ਤੈਨੂੰ ਆ ਗਈ ਅਕਲ 'ਚ ਗੱਲਬਾਤ?
ਹਾਂ ਹਾਂ।
ਚੱਲ ਠੀਕ ਆ ਫਿਰ। ਰੋਪੜ ਨੂੰ ਸਮਾਨ ਲੈਣ ਆ ਗਏ ਸੀਗੇ ਜੀ, ਵੀ ਪਹਿਲਾਂ ਚਲੋ ਲੰਗਰ ਪਾਣੀ ਥੋੜ੍ਹਾ ਜਿਹਾ ਗ੍ਰਹਿਣ ਕਰ ਲਈਏ ਜਾਂਦੇ ਜਾਂਦੇ, ਫਿਰ ਛੇਤੀ ਸਮਾਨ ਖਰੀਦ ਹੋ ਜਾਊਗਾ। ਫਿਰ ਰਾਜੂ ਬਰਗਰ ਵਾਲੇ ਕੋਲ ਪਹੁੰਚ ਗਏ ਤੇ ਜੀ, ਤੇ ਖਾ ਕੇ ਆਪਾਂ ਹੁਣ ਅੱਗੇ ਨਿਕਲਦੇ ਹਾਂ ਜੀ। ਜੈਸਮੀਨ ਨੇ ਲੈਣਾ ਹੈ ਜੀ ਫਰਿੱਜ, ਤੇ ਉਹ ਪਹੁੰਚੇ ਹੋਏ ਆ ਇਸ ਸਮੇਂ ਬਖਤਾਵਰ ਮੱਲ ਵਾਲਿਆਂ ਦੇ ਇਲੈਕਟ੍ਰੋਨਿਕ ਵਾਲਿਆਂ ਦੇ। ਤੇ ਉਰੇ ਫਰਿੱਜ ਪਏ ਆ ਭਾਂਤ ਭਾਂਤ ਦੇ, ਰੇਟ ਹੈਗੇ ਬਹੁਤ ਹਾਈ ਹਾਈ, ਤੇ ਪਰ ਆਹ ਬਹੱਤਰ ਹਜ਼ਾਰ ਰੁਪਈਏ ਵਾਲਾ ਇੱਕ ਮੈਨੂੰ ਸੋਹਣਾ ਲੱਗੀ ਜਾਂਦਾ ਇਹ ਵੀ।
ਬਸ ਕਰੋ ਹੁਣ, ਘਰ ਪਿਆ ਤਾਂ ਹੈਗਾ, ਇੱਕ ਹੋਰ ਲੈਣਾ ਵਾ।
ਪੋਲਟਰੀ ਫਾਰਮ ਵਾਸਤੇ ਲੈ ਲੈਂਦੇ ਆ
ਅੱਛਾ ਅੱਛਾ ਅੱਛਾ, ਪੋਲਟਰੀ ਫਾਰਮ ਨੂੰ ਠੀਕ ਆ।
ਅਸੀਂ ਪੋਲਟਰੀ ਵਾਲਾ ਸਮਾਨ ਖਰੀਦਣਾ ਹੋਵੇ ਨਾਲ,
ਅਸੀਂ, ਪੋਲਟਰੀ ਫਾਰਮ ਦਾ ਸਮਾਨ ਖਰੀਦਣ ਆਏ ਵੇ।
ਹੈ ਠੀਕ।
ਕਿਆ ਪਤਾ ਅਸੀਂ ਬਿਜਲੀ ਦੇ ਤਾਰਾਂ ਤੋਂ ਪਹਿਲਾਂ ਫਰਿੱਜ ਚੱਕ ਲੈ ਜਾਈਏ।
ਇਹ ਵੀ ਗੱਲ ਠੀਕ ਹੈ। ਆਇਓ, ਮੇਰੇ ਤਾਂ ਕੰਗ ਨੇ ਤੰਗ ਕਰਿਆ ਵਾ। ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਆਇਆ ਪਸੰਦ ਕੋਈ ਕਿ ਨਹੀਂ?
ਫਰਿੱਜ ਤਾਂ ਜੀ ਹੁਣ ਆਏਂ ਆ ਜੀ ਵੀ ਉਰੇ ਤਾਂ ਗੰਨੇ ਦੇ ਖੇਤ ਵਾਲਾ ਕੰਮ।
ਕਿ ਕਿਤੇ ਦੇ ਕੇਚ ਵੜ ਗਏ, ਹੁਣ ਨਹੀਂ ਪਤਾ ਲੱਗਦਾ ਮੋਟਾ ਕੇ ਪਤਲਾ ਕਿਹੜਾ ਪੱਟਣਾ ਹੈ।
ਹਾਂ, ਬਿਲਕੁਲ ਜੀ।
ਆ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਤਾਂ ਤੁਸੀਂ ਆਏ ਆ ਵੀ ਪਤਾ ਤੁਹਾਨੂੰ ਨਿਆਣੇ ਤੇ ਪੁੱਗਣੀ ਨਹੀਂ ਗੱਲ ਵੀ ਤੁਸੀਂ ਹੋ ਕੇ ਕਰਾ ਦਿਓਗੇ।
ਹਾਂ ਨਹੀਂ ਕੋਈ ਨਹੀਂ, ਮੈਂ ਤਾਂ ਹੌਸਲਾ ਹੀ ਦੇ ਸਕਦਾ, ਹੋਰ ਕੁਝ ਨਹੀਂ ਦੇ ਹੋਣਾ ਮੇਰੇ ਤੇ।
ਲੈ ਅਸੀਂ ਕਿਹੜੇ ਕਹਿੰਦੇ ਤੁਸੀਂ ਕੁਛ ਕਹੋ।
ਉਹਦਾ ਹੌਸਲਾ ਹੀ ਬਹੁਤ ਹੈ।
ਹੌਸਲੇ ਵਾਲੇ ਆ।
ਹੌਸਲਾ ਹੀ ਬਹੁਤ ਆ ਵੀ ਮੈਂ ਨਾਲ ਖੜਾ, ਚੱਕ ਲਓ ਜਿਹੜਾ ਕੁਛ।
ਅੱਛਾ ਮੈਨੂੰ ਦੱਸੋ, ਇੱਥੇ ਜੇ ਆਹ ਕਰਿਆ ਪਸੰਦ ਹੈ ਕਿਹੜਾ ਹੈ? ਆਹ ਇਹ ਕਰਿਆ, ਇਹਦੇ ਇਹਦੇ ਨਾਲ ਦਾ ਹੁਣ ਉੱਚਾ ਮਾਡਲ ਦੇਖਣਾ ਹੋਰ ਕੋਈ?
ਪੰਜਾਹ ਵਾਲਾ। ਹੁਣ ਇਹ ਕਹਿੰਦੇ ਵੀ ਇੱਕ ਮਾਡਲ ਹੋਰ ਆ, ਉਹ ਵੀ ਦੇਖ ਲਓ, ਕੱਢਣ ਲੱਗੇ ਆ ਜੀ।
ਅੱਛਾ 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 ਠੀਕ ਹੈ।
ਹਾਂਜੀ ਹਾਂ।
ਵੈਸੇ ਸਪੇਸ ਤਾਂ ਇਹਦੇ ਵਿੱਚ ਵੀ ਸੋਹਣੀ ਹੈਗੀ ਹੈ।
ਹਾਂਜੀ ਹਾਂਜੀ, ਸਪੇਸ ਤਾਂ ਵਧੀਆ ਜੀ।
ਭਾਂਡੇ ਰੱਖਣੇ ਆਪਾਂ ਨੇ,
ਹੂੰ, ਆਹ ਭਾਂਡੇ ਢੀਂਡੇ ਰੱਖਣੇ ਵਿੱਚ
ਆਪਾਂ ਨੇ
ਇਹ ਕਹਿੰਦੇ ਵੀ ਜਿਹੜਾ ਦੂਜਾ ਹੁਣ ਕੱਢਣਾ ਜੀ ਮਾਡਲ, ਉਹਦੇ 'ਚ ਚਾਰ ਸੈਲਫਾਂ ਹੈ ਜੀ।
ਬਾਲਟੀ, ਉਹ ਅਲਮ ਗਲਮ। ਹਾਂ,
ਚਾਰ
ਜੇ ਸੈਲਫਾਂ ਚਾਰ ਹੋ ਗਈਆਂ ਫਿਰ ਜਦ ਉਹਦੇ ਆਪਾਂ ਨੇ ਮਤਲਬ ਜੱਗ ਰੱਖਣਾ, ਜੱਗ ਨਹੀਂ ਰੱਖ ਹੋਣਾ, ਫਿਰ ਜਗ੍ਹਾ ਨਹੀਂ ਘੱਟ ਜਾਣੀ।
ਹਾਂਜੀ। ਨਹੀਂ, ਕਹਿੰਦੇ ਵੀ ਸ- ਹਾਂਜੀ।
ਹਾਂ, ਅੱਛਾ ਅੱਛਾ ਅੱਛਾ, ਠੀਕ ਹੈ।
ਇਹਦੇ 'ਚ ਐਡਜਸਟਮੈਂਟ ਕਰੀ ਵੀ ਆ ਜੀ, ਇਹ ਛੋਟਾ ਥੋੜਾ ਜਿਹਾ ਉਹਨਾਂ ਦਾ।
ਅੱਛਾ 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 ਅੱਛਾ।
ਹਾਂਜੀ ਹਾਂ।
ਹਾਂ, ਆਪਾਂ ਨੂੰ ਐਡੀ ਜ਼ਰੂਰਤ ਨਹੀਂ ਹੈਗੀ ਫਰੀਜ਼ਰ ਦੀ, ਜਿਹੜੇ ਉੱਪਰ ਵਾਲੇ ਦੀ ਬਸ ਉੱਥੇ ਤਾਂ ਕਿਤੇ ਜ਼ਰੂਰਤ ਹੀ ਨਹੀਂ ਪੈਂਦੀ ਇੰਨੀ ਜ਼ਿਆਦਾ।
ਇੱਧਰ ਮਿਲ। ਇਹ ਸਤਿ ਸ਼੍ਰੀ ਅਕਾਲ ਬੁਲਾ ਉਧਰ ਵੀਡੀਓ 'ਚ, ਸਤਿ ਸ਼੍ਰੀ ਅਕਾਲ ਬੁਲਾ ਦੇ।
ਹਾਂਜੀ, ਆ ਥੋੜੀ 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 ਸੋਹਣੇ ਕਾਕੇ, ਸਤਿ ਸ੍ਰੀ ਅਕਾਲ ਜੀ।
ਹੁਣ ਬੁਲਾ ਦੇ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹਾਂਜੀ, ਚੀਜੀ ਖਾਣੀ ਹੈ?
ਪਾਪਾ ਕਰ ਦੇ ਇੱਕ।
ਉਹ ਤਾਂ ਸਤਿ ਸ੍ਰੀ ਅਕਾਲ ਹੁਣ ਬੁਲਾ ਆ, ਛੱਡ ਕੇ ਇਹ ਨਹੀਂ ਛੱਡਦੀ। ਸਤਿ ਸਤਿ ਸ੍ਰੀ ਅਕਾਲ ਬੁਲਾ ਦੇ ਇੱਕ ਵਾਰ। ਉਧਰ ਪਹਿਲਾਂ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾ ਦੇ। ਚੱਲ ਪੰਪ ਪੰਪ ਕਰ ਦੇ, ਉਹ ਪੰਪ ਤਾਂ ਕਰਦੇ ਇੱਕ।
ਨਾ ਨਾ ਨਾ, ਇੱਧਰ ਪੁੱਤ।
ਬਸ ਹੁਣ ਅੜ ਗਈ, ਯਾਰ ਅੜ ਗਈ, ਫੇਰ ਅੜ ਗਈ।
ਅੜ ਗਈ ਹੁਣ ਤਾਂ, ਅੜ ਗਈ ਜੱਟ।
ਚਲੋ ਦੇਖਦੇ ਹਾਂ ਹੋਰ ਹੁਣ ਕਿਹੜਾ ਕਹਿੰਦੇ ਹੋਰ।
ਵੀ
ਦੁਕਾਨ ਵਾਲੇ ਨੂੰ ਆਪਾਂ ਕਿਹਾ ਹੋਇਆ ਫੋਨ ਕਰਕੇ ਵੀ ਦੁਕਾਨ ਖੁੱਲੀ ਰੱਖ।
ਵੀ ਭਾਈ ਦੁਕਾਨ ਖੁੱਲ੍ਹੀ ਰੱਖੀ, ਰੋਟੀ ਕੋਈ ਚੱਕਰ ਨਹੀਂ, ਜੇ ਬੰਦ ਕਰ ਗਿਆ ਕੱਲ੍ਹ ਨੂੰ ਲੈ ਲਾਂਗੇ ਯਾਰ, ਆਪਣਾ ਹੀ ਹੈ ਦੇਣ, ਆਪਣਾ ਹੀ ਹੈ ਸਾਰਾ ਕੁਛ।
ਹਾਂ, ਜੇ ਬੰਦ ਹੋ ਗਈ ਮੇਰੀ ਜ਼ਿੰਮੇਵਾਰੀ ਨਹੀਂ ਫਿਰ।
ਚਾਚਾ ਵਿਹਲਾ ਹੀ ਆ।
ਨਹੀਂ ਨਹੀਂ, ਵਿਹਲਾ ਕਾਤੇ ਪੁੱਤ, ਵਿਹਲਾ ਨਹੀਂ ਹੈਗਾ।
ਨਹੀਂ ਨਹੀਂ ਨਹੀਂ
ਹਮ,
ਤਿੰਨ ਧੀਆਂ ਦਾ ਬਾਪ ਆ, ਕੌਣ ਹੁੰਦਾ ਵਿਹਲਾ? ਤਿੰਨ ਧੀਆਂ ਦਾ ਬਾਪ ਹੁੰਦਾ ਜਿਹੜਾ।
ਨਹੀਂ, ਇਹ ਗੱਲ ਤਾਂ ਹੈ।
ਜ਼ਿੰਮੇਵਾਰੀ ਬਹੁਤ ਹੈ, ਬਹੁਤ ਜ਼ਿੰਮੇਵਾਰੀ ਆ।
ਬਹੁਤ ਤਗੜੀਆਂ ਜ਼ਿੰਮੇਵਾਰੀਆਂ, ਬਹੁਤ ਸਿਰ ਤੇ ਪਈਆਂ ਹੋਈਆਂ ਜ਼ਿੰਮੇਵਾਰੀਆਂ,
ਹਾਂ, ਕੋਈ ਨੀ, ਕੋਈ ਨੀ।
ਵਿਹਲੇ ਵਾਲੀ ਗੱਲ ਨਹੀਂ ਹੈਗੀ।
ਨਾਲੇ ਵਿਹਲੇ ਰਹਿਣ ਵਾਲੇ ਹੈ ਨਹੀਂ ਅਸੀਂ, ਬੇਰੁਜ਼ਗਾਰ ਆ।
ਮਤਲਬ ਇਹ ਨਹੀਂ ਵਿਹਲੇ ਰਹਿਣਾ ਕਦੇ, ਕੰਮ ਨਹੀਂ ਸੀ ਕੜਾਮ ਤਾਂ ਕਰਦੇ ਹੀ ਰਹਿੰਦੇ ਆ।
ਹੂੰ।
ਹਾਂ ਬਿਲਕੁਲ, ਨਹੀਂ
ਹੂੰ।
ਆਏ ਹੋਏ ਆਪਾਂ ਹੋਰ ਕੰਮ ਹੈ ਤਾਂ ਜੈਸਮੀਨ ਨੂੰ ਦੇਖ ਲਿਆ ਆਪਾਂ, ਇਹਨਾਂ ਘਰ ਰਲ ਪਏ, ਇੱਧਰ ਨੂੰ ਤੁਰ ਪਏ।
ਕੰਮੇ ਬਹੁਤ ਆ।
ਹੋਰ ਕੀ।
ਬਾਕੀ ਗੱਲ ਹੈ ਨੌ ਵਿੱਚ ਨੌ
ਫਰਿੱਜ ਦਵਾ ਕੇ ਹੁਣ ਅਸੀਂ ਲੈਣ ਆ ਗਏ ਜੀ ਸਮਾਨ ਆਪਣਾ, ਲਾਈਟਾਂ ਲੁੱਟਾਂ ਬਿਜਲੀ ਵਾਲਾ ਜਿਹੜਾ, ਜਿਹਦੇ ਵਾਸਤੇ ਅਸੀਂ ਰੋਪੜ ਨੂੰ ਆਏ ਆ।
ਬਿਜਲੀ ਦਾ।
ਹੁਣ ਇਹ ਪਤਾ ਨਹੀਂ ਕਿਆ ਕਿਆ ਕਢਾਈ ਜਾਂਦਾ ਇਹ।
ਇਹਦਾ ਮਾੜਾ ਚੋ ਖੋਲੀ ਯਾਰ, ਖੋਲੀ ਆ ਕੇ ਆਏ।
ਇਹ ਤਾਰ ਆਈ।
ਉਹ ਤਾਰ ਤਾਂ ਮੈਨੂੰ ਵੀ ਦਿਖਦੀ ਹੈ।
ਤੇ ਤਾਰ ਆਇਆ ਪੁੱਛ ਉਹਨੂੰ ਮੁੰਡੇ ਨੂੰ।
ਮਾੜਾ ਉਦਾਂ ਖੋਲੀ ਦਾ ਸਿਰਾ ਖੋਲ।
ਇਹ ਕਹਿਣਾ ਵੀ ਮੈਂ ਦੇਖਣਾ ਚਾਹੁੰਦਾ ਵਿੱਚ ਹੈ ਕਿਆ ਇਹਦੇ।
ਇਹ ਕਿੰਨੇ ਤੇ ਆ?
ਤਾਂਬਾ ਹੈ ਜੀ।
ਕੋਪਰ ਹੈ।
ਹਾਂ
ਇਹੀ ਤਾਂਬੇ ਨਾਲ ਤੈਨੂੰ ਕਰੰਟ ਲਾ ਕੇ ਮਾਰ ਦੂੰ ਮੈਂ, ਤੁਹਾਨੂੰ ਦੱਸਾਂ ਜੇ ਫਾਲਤੂ ਗੱਲ ਕਰੀ।
ਭਾਜੀ, ਜੇ ਸਾਨੂੰ ਇਹ ਕਰੰਟ ਲੱਗ ਗਿਆ ਫਿਰ ਅਸੀਂ ਤਾਰਾਂ ਹੀ ਨਹੀਂ ਵੇਚਣੀਆਂ, ਫਿਰ ਕੀ ਕਰੂਗੇ ਤੁਸੀਂ?
ਹਾਂ,
ਕਰੰਟ ਕਿ
ਹਾਂ ਹਾਂ ਹਾਂ
ਕਿੱਥੇ ਜਾਓਗੇ, ਕਿਹੜੀ ਚੀਜ਼ ਨੂੰ ਕਰੰਟ ਪਾਸ ਕਰੋਗੇ?
ਨਾ ਅਸੀਂ ਕਰੰਟ
ਹੈ ਇਹੀ ਚੈੱਕ ਕਰਨਾ ਆਪਾਂ ਨੇ ਹੁਣ ਪਹਿਲਾਂ ਇਹਦੇ ਨਾਲ।
ਆਹ
ਲਾਓ ਫਿਰ ਅੱਜ ਦੇਖੀਏ, ਐਕਸਪੈਰੀਮੈਂਟ ਕਰਕੇ ਦੇਖੀਏ।
ਉਹ ਲਿਆ ਜਲਦੀ ਕੱਟ ਦੇ, ਇੰਨਾ ਟਾਈਮ ਤੇ
ਇਹ ਕਿੰਨੇ ਦਾ ਹੈ ਮੀਟਰ ਦਾ ਹੈ?
ਐਦਾਂ ਦੇ ਕੰਮ ਜਿਹਨੇ ਕੰਮ ਕਰਨੇ ਦੇਖ ਲੈ, ਐਂ ਹੁੰਦਾ ਕੰਮ ਦੇਖ।
ਆ ਲੈ, ਤਾਂ ਹੀ ਤਾਂ ਉਹ ਉੱਪਰ ਖਿਸਕ ਜਾਂਦੀ ਹੈ ਜੀ।
ਆਹ ਦੇਖ ਐਂ ਆ ਲੱਗਦਾ ਜਿਹਨੇ ਕੰਮ ਕਰਨਾ ਦੇਖ ਤਾਂ ਲੈ।
ਆ ਦੇਖੋ, ਅੱਧਾ ਤਾਂ ਤਾਂਬਾ ਕੱਢਤਾ ਉਹਨੇ।
ਵਾਹ,
ਕੱਟਦਾ ਮੈਂ ਦਿਖਾ, ਉਹੀ ਤਾਰੇ ਦਿਖਾਣੀ ਹੈ ਆਪਾਂ।
ਹਾਂ, ਪੂਰੀ ਤਾਂ ਦਿਖੀ ਨਹੀਂ ਮੱਲ।
ਕੀ ਕਰੂਗੇ?
ਇਹ ਇਹਦੇ ਨਾਲ ਨਹੀਂ ਯਾਰ, ਹਲਕਾ ਲੱਗਦਾ।
ਇੱਕ ਦੀ ਦੇ ਯਾਰ।
ਪੁਆਇੰਟ ਇਹ
ਕਿੰਨਾ? ਪੁਆਇੰਟ ਪਝੱਤਰ ਹੈ? ਪੁਆਇੰਟ ਪਝੱਤਰ ਨਹੀਂ ਹੈਗਾ,
ਸੱਤ ਨੂੰ
ਸੱਤ ਨੌ ਹੈ, ਪੁਆਇੰਟ ਪਚੱਤਰ ਉਹ ਲਾ ਆ ਗਿਆ ਬਸ।
ਪੁਆਇੰਟ ਪਝੱਤਰ ਕੱਢ ਯਾਰ, ਹਲਕਾ ਹੈ, ਹਲਕਾ।
ਰਸਤੇ
ਉਹ ਦੱਸੋ ਭਾਜੀ।
ਬਾਈ ਕਿਆ
ਲੈ ਭਾਜੀ।
ਤੇ ਹੁਣ ਕਿੰਨੀਆਂ ਲੈਣੀਆਂ ਸੁੱਚਾਂ, ਪਲੱਗ ਪਲੁੱਗ ਚ ਕਿੰਨੇ ਲੈ ਲਏ?
ਪਤਾ ਆਪਾਂ ਜੀ। ਇਹ ਆਪਾਂ ਨੇ ਲੈ ਲਏ ਅੱਠ ਗੈਂਗ ਬਾਕਸ ਲੈ ਲਏ,
ਲੈ ਲੈ ਸਭ ਕੁਝ ਦਿੱਤੇ
ਹਾਂ ਹਾਂ
ਅੱਠੇ ਪਲੱਗ ਲੈ ਲਏ ਤੇ ਆਰਤੀਏ ਚੌਵੀ ਸਵਿੱਚਾਂ,
ਸੁੱਚਾ ਲੈ ਲਿਆ।
ਹਾਂ, ਪੱਚੀ ਕਹਿੰਦਾ। ਹਾਂ ਹਾਂ
ਪੱਚੀ ਹੋ ਗਈਆਂ, ਚੱਲ ਪੱਚੀ ਹੋ ਗਈਆਂ।
ਠੀਕ ਹੈ।
ਉਹ ਪਾ ਦੇ ਵਿੱਚੇ।
ਭਾਜੀ, ਅੱਠ ਹੁਣ ਹੋਈ, ਨੌ ਸੀਗੇ ਪਹਿਲਾਂ, ਮੈਂ ਕਿਹਾ ਨੌ ਸੀਗੇ। ਹਲੋ ਗਿੱਲੋ,
ਭਾਜੀ, ਇਹ ਦੇਖ ਲਓ ਬੰਦਾ,
ਅੱਛਾ,
ਕਿੰਨੇ ਹੋ ਗਏ? ਅੱਠ ਅੱਠ ਹੋ ਗਏ।
ਇਹ ਬੰਦਾ ਹੇਰਾ ਫੇਰੀ ਕਰਦਾ ਜੀ,
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਹਾਂ ਠੀਕ ਆ।
ਹੂੰ,
ਇਹਨੇ ਫੜਿਆ ਜਾਵੇ।
ਮੈਂ ਸਮਝ ਨੌ ਸੀਗੇ।
ਬਹੁਤ ਬੰਦਾ ਘੈਂਟ ਹੈ ਇਹ।
ਹਾਂ, ਇਹਦੇ ਕਿੰਨੇ ਸਵਿੱਚ ਹੈ? ਵੀਹ ਹੈ ਨਾ?
ਵੀਹ ਗਿੱਲਣ ਦੇ
ਵੀਹ ਤੇ ਚਾਰ ਚੌਵੀ ਹੋ ਗਏ ਜੀ।
ਵੀਹ ਹੈ ਬਸ ਲਿਖਿਆ ਪਿਆ, ਚੌਵੀ ਹੋਈਆਂ।
ਲਿਖੇ ਪਿਆ।
ਹਾਂ ਫਿਰ
ਠੀਕ ਹੈ ਜੀ।
ਇਹ ਪੜ੍ਹਿਆ ਲਿਖਿਆ ਨਹੀਂ ਹੈ ਜੀ,
ਹੁਣ ਖੋਲ ਕੇ ਦੇਖ,
ਸਾਨੂੰ ਚਾਹੀਦੀਆਂ ਕਿੰਨੇ ਭਲਾ ਇਹ?
ਪਤਾ ਲੱਗਾ।
ਉਹ ਖੇਲ ਖੋਲ ਕੇ ਦੇਖ ਉਹਨੂੰ,
ਖੋਲ ਦੇਖੋ ਜੀ, ਖੋਲ ਕੇ ਦੇਖੋ, ਦਿਖਾਓ ਜੀ ਖੋਲ ਕੇ ਜੀ।
ਭਾਜੀ, ਇਹ ਪੜ੍ਹੇ ਲਿਖੇ ਨਹੀਂ।
ਕਿਤੇ ਵਿੱਚ ਦੇ ਦੋ ਤਿੰਨ ਪੀਸ ਨਿਕਲੇ ਵੇ ਹੁਣ।
ਨਹੀਂ
ਵਿੱਚ ਤਾਂ ਬੰਬ ਆਉਂਦਾ ਜੀ।
ਗਿੱਲੋ ਜੀ।
ਬਸ ਠੀਕ ਆ।
ਵੀਹ
ਚੱਲ ਠੀਕ ਆ, ਪੂਰੀਆਂ।
ਛੱਬੀ ਤਾਂ ਨਹੀਂ ਹੈ ਸੂਚਾਂ।
ਉਹ ਪੱਚੀ ਉਹ ਆ ਰੱਖ
ਆਹ ਦੇਖੋ, ਹੋ ਗਿਆ, ਚੱਕਦਾ ਜੀ ਉਹ।
ਚਲੋ ਲੈ ਕੇ ਸਮਾਨ ਹੁਣ ਅਸੀਂ ਵੀ ਜਾਣਾ ਪੈਣਾ ਹੈ।
ਮੈਂ ਚੱਕਿਆ ਤੇ ਚੁੱਪੂ ਚੱਲੇ ਜੀ।
ਮੁੰਡੇ ਲੱਗੇ ਥੋੜ੍ਹੀ ਜਿਹੀ ਰੋਂਗ ਲੈਂਗੁਏਜ ਯੂਜ਼ ਕਰਨ,
ਆ ਦੇ ਦੇ ਆ ਬੈਟਰਾ ਕੱਢੋ।
ਲਿਆ ਕੇ ਮੈਂ ਮੁੰਡਾ ਲੈ ਕੇ।
ਇਹ ਕੋਈ ਗਲਤ ਗਲਤ ਬੋਲਦੇ ਆ। ਲਓ ਜੀ, ਪਹੁੰਚ ਗਏ ਆਪਾਂ ਟਿਕਾਣੇ।
ਬਾਪੂ ਤਾਂ ਲੰਘ ਗਏ ਪੈਸੇ
ਹਾਂ ਹਾਂ
ਵਾਟਰ ਨੂੰ ਮੋੜ ਲਿਆਂਦਾ।
ਉੱਥੇ ਬੁੜਿਆ ਉਹ ਸੰਭੂ ਰਹਿ ਗਿਆ, ਮੈਂ ਪਾਣੀ ਪਾ ਕੇ ਆਇਆ ਬੂਟੇ ਪਰ।
ਉਹ ਲੱਗਿਆ ਤਾਂ ਤੂੰ ਇੱਧਰ ਹੋਇਆ।
ਹੂੰ
ਫਿਰ ਮੈਂ ਸੋਟਰ ਭੁੱਲਿਆ, ਉੱਥੇ ਮੁੜ ਕੇ ਆਇਆ, ਫਿਰ ਮੈਂ ਵੀ ਸੋਟਰ ਉੱਥੇ ਰਹਿ ਗਿਆ।
ਹੂੰ ਫਿਟਿੰਗ ਜੀ ਲੱਗਿਆ ਕਰਨ ਅੱਜ ਦੀ ਲਾਈਟਿੰਗ ਜੀ ਵਾਲੀ ਆਹ।
ਠੀਕ ਹੈ, ਉਹ ਕਰੋ।
ਉਹਦੇ ਵੀ ਬੰਦ ਆ, ਲੱਤਾਂ ਵੱਧਦੀਆਂ ਤਿੰਨ ਜਿਹੜੀਆਂ ਬਾਹਰ ਲਾਲ ਰੰਗ ਹਰੀ ਲਾਈ ਤੇ ਉਹ ਵੱਧਦੀਆਂ ਨਹੀਂ।
ਹੈਂ, ਬਲਦੀਆਂ ਬਲਦੀਆਂ ਨਹੀਂ ਕੋਈ ਨੀ, ਦੇਖ ਲਓ।
ਇਹ ਦੇਖਣੀ ਬੜੀ ਜਿਹੜੀ ਆਪਾਂ ਦੁਕਾਨ ਤੇ ਲਿਆਂਦੀ ਸੀ ਜਾਂ ਆਪਣੇ ਘਰ ਵਾਲੀ ਮੇਰੇ ਕਈ ਲੱਟਾਂ ਹਨਾ
ਅੱਛਾ, ਆਹੋ ਇਹ ਵੀ ਹੈ ਗੱਲ। ਆਈਆਂ ਤਾਂ ਸਾਰੀਆਂ ਦੁਕਾਨ ਤੇ ਹੀ ਆ ਉਹ ਭਲਾ, ਭਾਵੇਂ ਕੋਈ ਪਹਿਲਾਂ ਆਈਆਂ ਵੀ, ਕੋਈ ਬਾਹਰ ਤੇ ਆਈਆਂ, ਬਾਅਦ ਚ ਆਈਆਂ।
ਸਾਰੀਆਂ ਨਹੀਂ ਆ ਕੁਛ ਕੁ ਤਾਂ ਆਪਣੇ ਕੋਲ ਉਰੇ ਪਈਆਂ ਦੀਆਂ।
ਹਾਂ
ਹਾਂ ਚਲੋ ਦੇਖ ਲਾਂਗੇ ਉਹ ਵੀ ਹੁਣ।
ਮੋਢਿਆਂ ਦੋ ਨੇ ਵੱਧਦੇ, ਇੱਕ ਪਰਲੀ ਸਾਈਡ ਦੀ ਇੱਕ ਵੱਧਦੀ, ਇੱਕ ਉਹ ਤਿੰਨੇ ਤਿੰਨ ਨਹੀਂ ਵੱਧਦੀਆਂ।
ਬਸ ਉੱਥੇ ਤਾਂ ਹੁਣ ਉਹ ਲਾਈਟਾਂ ਤਾਂ ਬਾਈ ਨੇ ਇੱਕ ਵਾਰੀ ਲਿਖਾ ਤੇ, ਉਹ ਤਾਂ ਦੁਨੀਆ ਕਸੀਲਡਾ ਪੈ ਕੇ ਬੜੀਆਂ ਲਾਈਟਾਂ ਹੀ ਲੱਗਣੀਆਂ ਇੱਥੇ ਤਾਂ। ਉਹ ਤਾਂ ਪਹਿਲਾਂ ਪਹਿਲਾਂ ਲਾਤੀਆਂ ਵੀ ਖੁੱਲ ਗਈ।
ਇਹ ਵੀ ਗੱਲ ਹੈ। ਚੱਲ ਹੁਣ ਦੇਖ ਤੂੰ ਪਲਾਨ ਕਿਆ ਕਰਨਾ ਹੈ। ਜਿਹੜੀ ਤਾਰ ਆ ਜਾਂ ਤਾਂ ਹੁਣ ਉਹਦੇ ਵਿੱਚੋਂ ਤਾਂ ਨਿਕਲਣੀ ਨਹੀਂ, ਐ ਕੁੰਡੀਆਂ ਵਿੱਚੋਂ ਤਾਂ ਨਿਕਲਣੇ ਤੇ ਰਹੀ ਹੈ ਨਾ।
ਇਹਦੇ
ਉਹ ਉੱਥੇ ਗੈਲ ਜੇ ਵਿੱਚ ਵਿੱਚ ਕੱਢ ਕੇ ਲੈ ਕੇ ਜਾਈਏ ਆਪਾਂ, ਕੁੰਡੀਆਂ ਦੇ ਕੋਲ ਜਗ੍ਹਾ ਹੈਗੀ ਹੈ ਦੇਖ,
ਹਾਂ ਉੱਥੇ ਹੀ ਬਣੀ ਆਪਣੇ ਫਿਰ
ਫਿਰ ਉਹਦੇ ਨਾਲ ਤਾਂ ਆਪਾਂ ਨੂੰ ਉਹ ਕਰਨੇ ਦੀ ਲੋੜ ਨਹੀਂ ਹੈਗੀ।
ਕਿਆ ਤਾਈਆਂ।
ਹਾਂ, ਆ ਦੇਖ ਇਹਦੇ ਚ ਨਿਕਲ ਕੇ ਨਹੀਂ ਜਾਈ ਜਾਣੀ ਦੇਖ
ਹਾਂ ਹਾਂ ਬਸ ਇੱਥੇ ਨੂੰ ਇੱਥੇ ਮੈਂ ਦੇਖ ਲਿਆ ਹੁਣ ਸਰ, ਇੱਥੇ ਤੇ ਕੱਢ ਜਾਣੀ ਕਿ ਇਹ ਅੰਦਰ ਨੂੰ ਕੱਢ ਕੇ ਇੱਥੇ ਤੇ ਫੇਰ ਬਾਹਰ ਨੂੰ ਕੱਢ ਲੈਣੀ।
ਬਸ। ਹਾਂ ਹਾਂ, ਇਹ ਕਰਨਾ ਪੈਣਾ ਹੈ।
ਹਾਂ
ਇੰਨੀ ਲੰਬੀ ਖਿੱਚ ਖਚਾਈ ਨੂੰ ਫਿਰ ਤਾਂ ਕੰਮ ਖਾਸਾ ਕਰਨਾ ਪੈਣਾ ਆਪਾਂ ਨੂੰ।
ਕੰਮ ਤਾਂ ਕਰਨਾ ਹੀ ਪੈਣਾ ਫਿਰ, ਜਾਂ ਫਿਰ ਮੇਰੇ
ਜੇ ਸਿੱਧਾ ਹੀ ਸਿੱਧਾ ਵਿੱਚ ਲੈ ਜਾਂਦੇ ਆਪਾਂ ਇਹਨੂੰ, ਐਂ ਸਿੱਧੀ ਸਿੱਧੀ ਲੈ ਜਾਂਦੇ ਜੇ ਆਪਾਂ ਵਿੱਚ,
ਕਿੱਦਾਂ ਨਹੀਂ
ਫਿਰ ਛੇਤੀ ਨਿਬੜ ਜਾਣਾ ਕੰਮ। ਉੱਦਾਂ ਜੇ ਗੱਲ ਕਰੀਏ ਆਪਾਂ, ਫਿਰ ਟਾਈ ਬੰਨਣੀ ਪੈਣੀ ਕਿਤੇ ਕਿਤੇ।
ਜੇ ਤਾਂ ਲੰਬਾ ਕਰ ਮੈਂ ਉਹ ਚਾਹੁੰਦਾ ਵੀ ਇਹਦੇ ਵਿੱਚ ਨੂੰ ਕੱਢ ਲੈਣੀ ਬਸ ਆਪਾਂ ਨੇ, ਕੋਈ ਚੱਕਰ ਨਹੀਂ ਤਾਂ ਹੋ ਗਿਆ।
ਹਾਂ ਚੱਲ ਫਿਰ ਕਰਦੇ ਹਾਂ ਸ਼ੁਰੂ। ਖੋਲ ਲਾ ਫਿਰ ਰੋਲ ਰਾਲ ਜਿਹੜਾ ਖੋਲ੍ਹਣਾ। ਪਹਿਲਾਂ ਤਾਰੇ ਭਜਾ ਜਿੱਧਰ ਨੂੰ ਪਜਾਉਣੀ ਹੈ, ਕਿੱਦਾਂ ਤੇਰਾ ਪਲਾਨ ਹੈ ਉਹ ਦੱਸ।
ਪੌੜੀ ਚੱਕ ਲੈ ਅੰਦਰ ਪਈ ਉੱਪਰ।
ਛੋਟੀ ਪੌੜੀ ਤਾਂ ਵੀ ਸਾਨੂੰ ਢੋਲ ਕੱਢਣਾ ਜੀ ਅੰਦਰ ਤੇ, ਉਹ ਖੋਲਿਆ ਕੁੰਡਾ, ਢੋਲ ਕੱਢ ਲੈਣਾ ਸੀ।
ਇੱਥੇ ਤਾਂ ਸਾਡਾ ਸਰ ਜਾਣਾ ਜੀ। ਮੈਂ ਇੱਥੇ ਤਾਂ ਆਪਣੇ ਇੱਥੇ ਸਰ ਜਾਣਾ, ਇੱਥੇ ਤਾਂ ਕੁਰਸੀ ਨਾਲ ਹੀ ਜਾਣਾ ਮੇਰੇ ਹੱਥ ਉਹਦੇ ਲੱਗੇ ਆ ਜਾਣਾ।
ਹਾਂ ਫਿਰ ਗੱਭੇ ਢੋਲ ਰੱਖ ਲੈਣਾਗੇ।
ਹਾਂ ਬਸ ਫਿਰ ਤੇ ਉੱਥੇ ਆਪਾਂ ਜੋੜ ਪਾ ਕੇ ਥੱਲੇ ਤਾਰ ਲਿਆਉਣੀ, ਇੱਥੇ ਤੇ ਆਪਾਂ ਬੈਟਨ ਦੇ ਕੇ ਆਏ ਦੇ ਕੇ ਆਏ ਲੈ ਜਾਣੀ, ਉੱਥੇ ਜੋੜ ਕੇ ਉੱਥੇ ਬਲਮ ਚਲਾ ਉੱਥੇ ਦੇ ਜਾਣੀ।
ਹਾਂ ਹੂੰ ਫਿਰ ਜਿਹੜੀ ਹੁਣ ਬੈਟਨ ਹੈ, ਹੁਣ ਬੈਟਨ ਆਪਾਂ ਪਤਾ ਕਿਆ ਕਰੀਏ, ਫਿਰ ਬੈਟਨ ਆਪਾਂ ਇੱਥੇ ਲਾ ਦਈਏ ਹਨਾ,
ਹਾਂਜੀ ਇੱਥੇ ਲਾਉਣੀ ਆ। ਹਾਂ ਬੈਟਨ ਨੇ ਨਹੀਂ
ਇੱਕ ਇੱਥੋਂ, ਇੱਕ ਇੱਥੇ, ਇੱਕ ਉੱਥੇ।
ਕਹਿਣ ਦਾ ਮਤਲਬ ਵੀ ਉਹਦੇ ਬੈਟਨ ਲਈ ਮੈਂ ਚਾਹੁੰਦਾ ਤਾਂ ਇੱਥੇ ਲਾਉਣ ਨੂੰ।
ਹਾਂ ਜੇ ਇੱਥੇ ਲਾਉਂਗਾ ਇੱਥੇ ਤੇ ਉਹ ਉੱਥੇ ਚਾਨਣਾ ਜਾਣਾ, ਇੰਨੀ ਦੂਰ ਚਾਨਣਾ ਜਾਣਾ ਮੁਸ਼ਕਲ ਨਹੀਂ ਹੈਗਾ। ਚੌਂਤੀ ਫੁੱਟ ਪਰ, ਚੌਂਤੀ ਫੁੱਟ ਪਰ ਚਾਨਣਾ ਜਾਣਾ ਥੋੜ੍ਹਾ ਮੁਸ਼ਕਲ ਹੈ।
ਗੱਲ ਹੁਣ ਇਹ ਹੈ ਨਾ ਬੱਲਮ ਨਹੀਂ ਜਾਣਾ ਉੱਧਰ।
ਫਿਰ ਹੁਣ ਮੈਂ ਤਾਂ ਤੇਰੀ ਗੱਲ ਨੂੰ ਮੰਨਦਾ ਵੀ ਵੀ ਕਰੀਏ ਕਿਆ ਹੁਣ।
ਹੁਣ ਆਪਾਂ ਆਪਸ਼ਨ ਰੱਖਣੀ ਇਹੀ ਆ, ਉਰੇ ਬੈਟਨ ਇੱਥੇ ਬੈਟਨ ਉੱਦਾਂ ਹੀ ਆ ਉੱਥੇ ਸੈਂਟਰ।
ਹਾਂ ਬੈਟਣਾ ਫਿਰ ਤਾਂ ਫਿਰ ਤਾਂ ਬੈਟਣਾ ਜ਼ਿਆਦਾ ਚਾਹੀਦੀਆਂ।
ਨਹੀਂ ਨਹੀਂ ਇੱਕ ਪਾਸੇ ਲਾ ਲਾਂਗੇ ਨਾ, ਹੋਲਡਰ ਛੱਡ ਦੇਣਾ ਆਪਾਂ ਨੇ ਇੱਥੇ ਹੋਲਡਰ, ਉੱਤੇ ਅੱਗੇ ਵੀ ਹੋਲਡਰ ਛੱਡ ਦੇਣਾ।
ਹਾਂ ਅੱਛਾ
ਆਪਸ਼ਨ ਰੱਖ ਲਈ, ਹੋਲਡਰ ਖੋਲੂ ਤੇ ਜੇ ਲੋਡ ਲੱਗੇ ਤਾਂ ਬੈਟਨ ਲਾ ਦਾਂਗੇ ਆਪਾਂ।
ਬਾ ਠੀਕ ਹੈ, ਇਹ ਵੀ ਗੱਲ ਠੀਕ ਹੈ,
ਤਾਰ ਭਜਾ ਦੇਣੀ, ਤਾਰ ਆਪਾਂ ਤਿੰਨੇ ਪੋਰਸ਼ਨ 'ਚ ਭਜਾਉਣੀ ਆ।
ਸਮਝ ਗਿਆ ਮੈਂ ਤੇਰੀ ਗੱਲ। ਜੇ ਤਾਂ ਸਰ ਗਿਆ ਇਹਨਾਂ ਦਾ ਤਾਂ ਸਰ ਗਿਆ।
ਹਾਂ ਜੇ ਬੈਟਨ ਦਾ ਹੀ ਰੱਖਣਾ ਹੈ, ਬੈਟਨ ਦਾ ਚੱਕਰ ਇਹ ਵੀ ਜੇ ਆਪਾਂ ਇੱਕ ਲਾਉਂਦੇ ਬੈਟਨ ਨੂੰ ਸੈਂਟਰ 'ਚ,
ਹੂੰ ਹੂੰ ਵੀ ਦੋਹੇ ਪਾਸੇ ਨੂੰ ਲੜ ਜਾਊਗੀ ਪੂਰੀ।
ਮੈਨੂੰ ਉਮੀਦ ਤਾਂ ਹੈਗੀ ਆ ਵੀ ਇੱਧਰ ਵੀ ਇੱਧਰ ਵੀ।
ਫਿਰ ਵੀ ਬਾਅਦ ਵਿੱਚ ਦੇਖ ਲਈਏ ਕਰਕੇ ਉਹ ਕਿਆ ਕਹਿੰਦੇ ਆਪਾਂ, ਕਿਆ ਕਹਿੰਦੇ ਬੱਲਬਾਂ ਵਾਲਾ ਆਪਸ਼ਨ ਬਾਅਦ ਦੀਆਂ ਗੱਲਾਂ ਫਿਰ ਉਹ।
ਫਿਲਹਾਲ ਆਪਾਂ ਤਾਰ ਪਾ ਕੇ ਛੱਡਣੀ ਆ, ਤਾਰ ਪਾਉਣੀ ਆ ਆਪਾਂ, ਹਨੇਰਾ ਜਿਹਾ ਹੋ ਜਾਣਾ, ਆਪਾਂ ਬਾਲ ਕੇ ਦੇਖ ਲੈਣੀ ਵੀ ਆਹ ਪੋਰਸ਼ਨ ਕਵਰ ਕਰਦਾ।
ਹਾਂ ਚੱਲ ਇਹ ਵੀ ਦੇਖ ਲਾਂਗੇ, ਠੀਕ ਹੈ ਤੇਰੀ ਗੱਲ।
ਆਪਾਂ ਟੈਂਪਰੇਰੀ ਲਗਾ ਲੈਣੀ ਜਿੱਥੇ ਲੱਗ ਤਾਰ ਦਾ ਕੋਈ ਹੁਣ
ਆਹੋ ਤਾਰੇ ਪਾ ਲੈਣੀ ਆ, ਉਹੀ ਤਾਰ ਖੋਲ ਕੇ ਜੇ ਸਾਨੂੰ ਨਾ ਲੱਗਿਆ ਉਹਦੇ ਗੱਲ ਉਹ ਹਾਂ ਬਸ ਐਂ ਕਰ ਲਾਂਗੇ।
ਉਸੇ ਬੈਟ ਲਾ ਦਾਂਗੇ ਜਾਂ ਉੱਥੇ ਹੋਲਡਰ ਕਰ ਦਾਂਗੇ, ਇੱਕ ਆਪਸ਼ਨ ਰੱਖ ਲੈਣੀ ਆਪਾਂ ਨੂੰ ਇਹ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਓਕੇ।
ਤੇ ਆਪਾਂ ਹੁਣ ਕੋਲ।
ਲਓ ਜੀ ਤਾਰ ਲੱਗ ਗਈ ਜੀ ਪਾਉਣ, ਤਾਰ ਖੋਲ ਲਈ ਆਪਾਂ ਨੇ ਤੇ ਹੁਣ ਪਹਿਲਾਂ ਇੱਧਰ ਇੱਧਰ ਲੈ ਜਾਣੀ ਇਹ ਤਾਰ ਨੂੰ, ਫਿਰ ਇੱਥੇ ਐਨ ਬਿਲਕੁਲ ਇਹਦੀ ਸਾਈਡ ਤੇ ਲਿਆ ਕੇ ਟਾਈਆਂ ਜਿਹੀਆਂ ਲਿਆਉਂਦੀਆਂ ਹੋਈਆਂ, ਉਹ ਟਾਈਆਂ ਨਾਲ ਬੰਨ੍ਹਣੀ ਜੀ ਅਲੱਗ-ਅਲੱਗ ਜਗ੍ਹਾ ਤੇ।
ਪਹੁੰਚ ਗਏ ਜੀ ਪੋਲਟਰੀ ਫਾਰਮ ਦੇ ਵਿੱਚ ਤੇ ਇਹ ਟਿਊਬਾਂ ਆਹ ਆਹ
ਹਾਂ ਟਿਊਬਾਂ ਜਿਹੜੀਆਂ ਇੱਥੇ ਲੱਗਣੀਆਂ,
ਅੱਛਾ ਅੱਛਾ, ਇਹ ਇਲੈਕਟ੍ਰੋਨਿਕ ਜਿਹੜਾ ਕੰਮ ਹੈ ਜੀ,
ਇਲੈਕਟ੍ਰਿਕ ਇਲੈਕਟ੍ਰੋਨਿਕ ਕੁਛ ਹੋਰ ਆ, ਹਾਂ
ਇਲੈਕਟ੍ਰੀਕਲ ਇਲੈਕਟ੍ਰੀਕਲ ਕੰਮ,
ਇਲੈਕਟ੍ਰੀਸ਼ੀਅਨ।
ਇਲੈਕਟ੍ਰੀਸ਼ਨ ਵਾਲਾ ਕੰਮ ਸ਼ੁਰੂ ਹੋ ਗਿਆ, ਇਲੈਕਟ੍ਰੀਕਲ ਕੰਮ ਸ਼ੁਰੂ ਹੋ ਗਿਆ ਜੀ। ਤੇ ਉਧਰ ਰੀਤ, ਤੂੰ ਅੱਜ ਨਹਾਤੀ ਹੈ ਦੇਖਿਆ, ਖੜ ਜਾ ਹੁਣ ਤੇਰੀ ਕਟਾਈ ਹੋਣੀ ਹੈ। ਚੱਲ ਆ ਇੱਧਰ, ਚੱਲ ਉੱਧਰ ਚੱਲ, ਅੱਜ ਤੇਰੀ ਫੁੱਲ ਸਰਵਿਸ ਹੋਈ ਹੈ, ਚੱਲ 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 ਚੱਲ, ਮੂਹਰੇ ਮੂਹਰੇ ਤੁਰ ਪਾ, ਰੇਤੇ ਪਰ ਨਹੀਂ ਖੇਲਣਾ ਹੈਗਾ, ਮੈਂ ਘਰ ਛੱਡ ਆਉਣੀ ਫਿਰ। ਚੱਲ ਉੱਧਰ ਪਾਪਾ ਕੋਲ ਚੱਲ, ਚੱਲ ਚੱਲ ਤੁਰ ਪਾ ਉੱਧਰ ਨੂੰ, ਚੱਲ ਚੱਲ, ਕਟਾਈ ਹੋਊਗੀ ਹੁਣ ਤੇਰੀ, ਤੈਨੂੰ ਦੱਸਤਾ ਮੈਂ। ਚੱਲ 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 ਉੱਧਰ ਨੂੰ ਚੱਲ, ਪਾਪਾ ਪਾਪਾ ਕੋਲ, ਪਾਪਾ ਕੋਲ ਨਾਟਕ ਸਾ ਚੱਲ। ਇਹ ਨਹੀਂ ਜੀ ਤੁਰਦੀ ਹੈਗੀ ਇਹਨੇ ਹੁਣ ਮੇਰੇ ਤੇ ਥੱਪੜ ਖਾਣੇ ਬਸ, ਖਾਣੇ ਆ। ਚੱਲ ਫਿਰ ਚੱਲ। ਵਾਹਿਗੁਰੂ ਸੱਚਾ ਪਾਤਸ਼ਾਹ, ਦੋ ਟਾਈਮ ਮਿਲਦੇ ਆ ਗੁਰੂ ਘਰ ਚ ਘੜਿਆਲ ਖੜਕ ਗਈ। ਸਤਿਨਾਮ ਵਾਹਿਗੁਰੂ ਕਹ, ਚੱਲ ਕਹਿ ਦੇ ਜ਼ੋਰ ਕੇ, ਜ਼ੋਰ ਕੇ ਕਹਿ। ਆ ਉਹ ਦੇਖ ਅੰਕਲ ਕਿਆ ਕਰਦਾ, ਜਾ ਭੱਜ ਕੇ ਦੇਖ ਜਾ ਕੇ। ਅੰਕਲ ਅੰਕਲ ਦਾ ਨਾਟਕ ਹੋ ਗਿਆ ਇੱਕ, ਲੱਭ ਕੇ ਦੇ ਦੇ ਅੰਕਲ ਨੂੰ। ਚੱਲ ਇਹਦਾ ਸਿਰ ਇਸ਼ਨਾਨ ਕਰਾਇਆ ਤਾਂ ਜੀ, ਹਜੇ ਇਹਦੇ ਚੁੰਡੂ ਚਾਂਡੀਆਂ ਦੇ ਵਿੱਚ ਰਬੜਾਂ ਰੁਬੜਾਂ ਪਈਆਂ ਨਹੀਂ ਹੈਗੀਆਂ। ਇਹ ਮੇਰੇ ਨਾਲ ਭੱਜਿਆ ਹੀ ਉਰੇ ਨੂੰ ਜੀ। ਉੱਥੇ ਨਹੀਂ ਜਾਣਾ ਰੇਤੇ ਪਰ, ਉਹ ਕਟਾਈ ਵੀ ਹੋਊਗੀ ਜੇ ਗਈ, ਜੇ ਉੱਥੇ ਹੁਣ ਗਈ ਕਟਾਈ ਵੀ ਹੋਊ।
ਉੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਕਟਾਈ ਵੀ ਹੋਣੀ ਫਿਰ।
ਕਟਾਈ ਹੋਣੀ ਉੱਤੇ ਜਗ੍ਹਾ ਤੇਰੇ। ਕਿਆ ਹੋਣੀ ਹੈ? ਕਟਾਈ ਹੋਣੀ, ਕਿਆ ਹੋਣੀ ਹੈ? ਕਿ ਕਟਾਈ ਕਿ ਘਰ ਨੂੰ ਜਾਣਾ? ਭੇਜਿਆ ਫਿਰ ਘਰ ਨੂੰ। ਹੈਂ?
ਕਿਆ ਕਹਿੰਦੀ ਹੈ?
ਪਤਾ ਨਹੀਂ ਕਿਆ ਕਿਆ ਕੀ ਰੇਤੇ 'ਚ ਐਂ ਕਰਨਗੇ, ਜਦ ਕੱਲ ਨੂੰ ਨਹਾਉਣਾ ਹੋਊਗਾ ਨਾ, ਨਹਾਉਣ ਤੋਂ ਪਹਿਲਾਂ ਖੇਲੂਗੇ ਆ ਕੇ, ਠੀਕ ਹੈ ਨਾ?
ਰੇਤੇ 'ਚ ਖੇਲਣਾ ਕਹਿੰਦੀ। ਹੂੰ।
ਹੁਣ ਹੁਣ ਨਹਾਤੀ ਵੀ ਆ ਤੂੰ, ਮੰਮਾ ਨੇ ਤੇਰੇ ਵਾਲ ਚੁੰਡੀਆਂ ਪੜ ਦੇਣੀਆਂ ਤੇਰੀਆਂ ਘਰ ਜਾ ਕੇ। ਹਾਂ, ਤੂੰ ਦੱਸ ਦੇਵਾਂ ਮੈਂ ਫਿਰ ਤਾਂ ਜੱਫ ਥੱਪਣਾ ਅਗਲੇ ਨੂੰ। ਗੇਰ ਨਾ ਦਈ।
ਇਹ ਨੀ ਟੱਡੀ ਜੀ ਮਾਣ ਹੈਗੀ ਸਾਡੇ।
ਹਾਂ।
ਪਾਪਾ ਨਾਲ ਕੰਮ ਕਰਾਉਣ ਲੱਗੀ ਕਿਆ? ਆਹਾ ਲੈ, ਤੂੰ ਕੰਮ ਕਰਾਉਣਾ ਨਹੀਂ ਤੇ ਵਧਾਉਣਾ, ਹੋਰ ਕੁਛ ਨਹੀਂ ਹੈਗਾ ਬਸ। ਹੈਂ, ਤਾਂ ਨਟ ਖੋਦਣੇ ਜਾਂ ਸੁੱਚਾਂ ਤੇ ਆਪ ਖੋਦੂਗੀ ਕੋਈ ਵਿੱਚ ਤੇ ਬਸ ਕੰਮ ਖੜਾ ਆਉਂਗੀ ਤੂੰ ਬਸ। ਹੈਂ, ਕਾਹਦੇ ਉੱਪਰ ਚੜਨਾ? ਮੰਜੇ ਦੇ ਉੱਪਰ? ਉਧਰ ਨੂੰ ਚੜ ਜਾਂਦੀ।
ਨਾ, ਇੰਨ ਜੇ ਗੜਬੜ ਹੋ ਗਈ ਤੇ ਇੱਕ ਹੁਣ ਨਾ ਖੜ ਜਾ, ਇੱਕ ਨਾਟ ਨਹੀਂ ਹੈਗਾ ਹੁਣ।
ਇਹਨੇ ਤਾਂ ਚੱਕੀ ਨਹੀਂ, ਇਹਨੇ ਤਾਂ ਸੁੱਚਾਂ ਹੀ ਚੱਕੀਆਂ ਬਸ।
ਰਹਿਣ ਦੇ, ਹਟ ਜਾ, ਹਟ ਜਾ। ਆ ਡੱਬੀਆਂ ਚੈੱਕ ਕਰਦਾ ਵਿੱਕੀ।
ਠੀਕ।
ਇਹ ਆ ਪਿਆ ਕਿੱਥੇ ਆ ਗਿਆ?